ਪੰਜਾਬ ਤੇ ਆਸਟ੍ਰੇਲੀਆ ਚ ਕਿੰਨਾ ਕ ਫਰਕ ਦੇਖਦੇ ਮੈਂ ਇਹ ਨਹੀਂ ਕਹਿ ਸਕਦੀ ਕਿ ਆਸਟ੍ਰੇਲੀਆ ਮਾਰਾ ਦੇਸ਼ ਆ ਜਾਂ ਪੰਜਾਬ ਮਾਰਾ ਇੱਥੇ ਅਸੀਂ ਜੰਮੇ ਆ ਇੱਥੋਂ ਦੀ ਇੱਕ ਮਿੱਟੀ ਨਾਲ ਮੋਹ ਆ ਆਸਟ੍ਰੇਲੀਆ ਨੇ ਸਾਨੂੰ ਰੋਜ਼ਗਾਰ ਦਿੱਤਾ ਸਾਰਾ ਕੁਝ ਦਿੱਤਾ ਅੱਜ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਇੱਥੇ ਆ ਕੇ ਆਪਣਾ ਕੁਝ ਕਰ ਸਕੀਏ ਤਾਂ ਮਤਲਬ ਕਿ ਕਿਸ ਤਰੀਕੇ ਨਾਲ ਲੋਕਾਂ ਨੂੰ ਗਾਈਡ ਕਰ ਸਕਦੇ ਤੁਸੀਂ ਗੁੰਮਰਾਹ ਨਾ ਹੋਵੋ ਤੇ ਆਹ ਹਾਰਾ ਸਹੀ ਨੇ ਮਤਲਬ ਜੇ ਕੋਈ ਏਜੰਟ ਤੁਹਾਨੂੰ ਕਹਿ ਰਿਹਾ ਵੀ 10ਵੀਂ ਪਾਸ ਤੁਸੀਂ ਆ ਜਾਓ ਮੇਰੇ ਕੋਲੇ ਤੇ ਮੈਂ ਵੀਜ਼ਾ ਲਗਵਾ ਦੂੰਗਾ ਵੈਲਾਸੀ ਲੋੜਨੀ ਕਿਤਨਾ ਕਿਤੋਂ ਦੇ ਮਨਚ ਖੋਟ ਹੈ ਏਜੰਟਾਂ ਦੀ ਗੱਲ ਆ ਬਹੁਤ ਏਜੰਟ ਬੈਠੇ ਨੇ ਆਣਾ ਹਰ ਸ਼ਹਿਰ ਚ ਹਰ ਜਗ੍ਹਾ ਤੇ ਆਤਰਪਨ ਪਰ ਹੈਲ ਤੋ ਅੱਡੇ ਚ ਇਹ ਜੋ ਕੀ ਵੱਖਰਾ ਵੀ ਲੋਕ ਤੁਹਾਡੇ ਕੋਲੇ ਆਉਣ ਵੀ ਵੀਜ਼ਾ ਲਗਵਾਉਣ ਲਈ ਮੇਰੇ ਤੇ ਇਹ ਵੱਖਰੇ ਹੈ ਕਿ ਇੱਕ ਤਾਂ ਮੈਂ ਸਾਰਿਆਂ ਨੂੰ ਸਹੀ ਗੱਲ ਸੁਣਾਈਆਂ ਮੈਂ ਕੋਈ ਲਪੋਰੀ ਰੱਖਦੀ ਚਾਹੇ ਮੇਰੇ ਕੋਲ ਸਵੇਰ ਤੋਂ ਲੈ ਕੇ ਸ਼ਾਮ ਤੱਕ 100 ਬੰਦਾ ਆ ਜੇ ਇੱਕ ਵੀ ਫਾਈਲ ਨਾ ਮੈਨੂੰ ਕੋਈ ਦਵੇ ਪਰ ਮੈਂ ਅਗਲੇ ਨੂੰ ਸਿੱਧੀ ਸਹੀ ਗਾਈਡੈਂਸ ਦੋਗੀ ਤੁਹਾਡਾ ਵੀਜ਼ਾ ਲੱਗ ਸਕਦਾ ਜਾਂ ਨਹੀਂ ਲੱਗ ਸਕਦਾ ਤੁਸੀਂ ਅੱਗੇ ਕੀ ਕਰੋ ਜਾਂ ਕੀ ਨਾ ਕਰੋ ਇੱਕ ਇਹ ਚੀਜ਼ ਹੋ ਵੀ ਦੂਜੀ ਚੀਜ਼ ਇਹ ਮੇਰੇ ਕੋਲ ਪ੍ਰੋਪਰ ਆਸਟ੍ਰੇਲੀਆ ਦੀ ਸਟੱਡੀ ਆ ਮੈਂ ਉੱਧਰ ਮਾਈਗ੍ਰੇਸ਼ਨ ਲੌਕ ਕੀਤਾ ਹੋਇਆ ਠੀਕ ਹੈ ਜੀ ਤੇ ਮੇਰੇ ਕੋਲ ਉੱਧਰ ਰਜਿਸਟ੍ਰੇਸ਼ਨ ਵੀ ਮੈਂ ਲਈ ਹੋਈ ਆ ਇਹ ਚੀਜ਼ਾਂ ਦੇ ਕਰਕੇ ਕਿ ਮੈਨੂੰ ਇਹ ਹੈ ਕਿ ਵੀ ਮੇ ਮੇ ਇੱਕ ਸਹੀ ਪਰਸਨ ਆ ਜਿਹੜਾ ਕਿ ਆਪਣੇ ਏਰੀਆ ਵਿੱਚ ਹੈ ਨਹੀਂ ਕੋਈ ਜਿੰਦੇ ਕੋਲ ਇਹ ਡਿਗਰੀ ਹੋਵੇ ਜਾਂ ਇਹ ਡਿਪਲੋਮਾ ਹੋਵੇ ਜਾਂ ਮਤਲਬ ਕਿ ਸਾਰਾ ਕੁਝ ਹੋਵੇ ਠੀਕ ਹੈ ਮੈਨੂੰ ਇਹ ਲੱਗ ਰਿਹਾ ਕਿ ਇਹ ਆਮ ਬੈਸਟ ਪਰਸਨ ਕਿ ਜਿਨੇ ਆਸਟ੍ਰੇਲੀਆ ਜਾਂ ਕਿਸੇ ਹੋਰ ਕੰਟਰੀ ਚ ਜਾਣਾ ਤਾਂ ਕਿ ਮੈਨੂੰ ਕੰਟੈਕਟ ਕਰ ਸਕਦਾ ਜਦੋਂ ਤੋਂ ਇਨਸਾਨ ਹੋਂ ਚਾਇਆ ਪ੍ਰਵਾਸ ਉਦੋਂ ਦੀ ਚੱਲਦਾ ਹੈ ਪ੍ਰਵਾਸ ਜ਼ਰੂਰੀ ਵੀ ਹੁੰਦਾ ਕਿਉਂਕਿ ਲੋਕ ਆਪਣੇ ਚੰਗੇ ਭਵਿੱਖ ਦੀ ਆਸ ਦੇ ਵਿੱਚ ਚੰਗੇ ਕੰਮ ਲਈ ਆਪਣਾ ਫਿਚਰ ਬਣਾਉਣ ਦੇ ਲਈ ਬਲਕਾਂ ਦੇਸ਼ਾਂ 'ਚ ਜਾਂਦੇ ਰਹਿੰਦੇ ਨੇ ਪ੍ਰਵਾਸ ਕਰਦੇ ਰਹਿੰਦੇ ਨੇ ਕੋਈ ਬੰਦਾ ਪੰਜਾਬ ਚ ਆ ਜਾਂਦਾ ਕੋਈ ਬੰਦਾ ਪੰਜਾਬ ਤੋਂ ਬਾਹਰ ਚਲੇ ਜਾਂਦਾ ਇਹ ਹਮੇਸ਼ਾ ਚੱਲਦਾ ਰਿਹਾ ਹੈ ਜਦੋਂ ਤੋਂ ਦੁਨੀਆ ਬਣੀ ਆ ਤਾਂ ਇਹ ਇੱਕ ਤਰ੍ਹਾਂ ਕਿਤੇ ਜ਼ਰੂਰੀ ਵੀ ਆ ਕਿਉਂਕਿ ਤੁਸੀਂ ਦੁਨੀਆ ਵੀ ਦੇਖਦੇ ਹੋ ਤੇ ਆਪਣਾ ਫਿਚਰ ਵੀ ਬਣਾਉਣਾ ਹੈ ਸੋ ਪਰ ਕਈ ਵਾਰੀ ਇਹ ਹੁੰਦਾ ਵੀ ਸਾਨੂੰ ਬਾਹਰ ਜਾਣ ਦਾ ਚਾਹ ਤਾਂ ਹੁੰਦਾ ਜਾਂ ਸਾਨੂੰ ਬਾਹਰ ਜਾਣ ਦੀ ਖਿੱਚ ਤਾਂ ਹੁੰਦੀ ਆ ਪਰ ਸਾਡੇ ਕੋਲੇ ਸਹੀ ਗਾਈਡੈਂਸ ਨਹੀਂ ਹੁੰਦੀ ਵੀ ਅਸੀਂ ਕਿੱਥੇ ਜਾਣਾ ਕਿਵੇਂ ਜਾਣਾ ਬਹੁਤ ਵਾਰ ਇਦਾਂ ਹੋਇਆ ਅਕਸਰ ਅਖਬਾਰਾਂ ਤੋਂ ਨਿਊਜ਼ ਪੜ੍ਹਦੇ ਰਹਨੇ ਆ ਦੇਖਦੇ ਰਹਨੇ ਆ ਕਿ ਬਹੁਤ ਲੋਕਾਂ ਨੇ ਬਹੁਤ ਜ਼ਿਆਦਾ ਪੈਸਾ ਖਰਾਬ ਕੀਤਾ ਤੇ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਇਮੀਗ੍ਰੈਂਟ ਸੀਗੇ ਉਹ ਬਹੁਤ ਜ਼ਿਆਦੇ ਬਦਨਾਮ ਵੀ ਹੋਏ ਨੇ ਸੁਭੇਲ ਹੁੰਦੀ ਐ ਸलो ਚੰਗੇ ਬੰਦੇ ਵੀ ਹੁੰਦੇ ਨੇ ਮਾੜੇ ਬੰਦੇ ਨੇ ਹਰ ਕੰਮ ਦੇ ਵਿੱਚ ਹੁੰਦੇ ਨੇ ਜੇ ਮਾੜੇ ਹੋਣਗੇ ਤਾਂ ਹੀ ਚੰਗੇ ਦੀ ਵੈਲਿਊ ਪਾਊਗੀ ਸੋ ਬਾਹਰ ਜਿਹੜਾ ਦੁਨੀਆ ਹੈ ਸਭ ਨੂੰ ਜਣਾ ਤਾਹੀਂ ਦਾ ਪਰ ਕਿਵੇਂ ਜਣਾ ਤਾਹੀਂ ਦਾ ਕਿਸ ਤਰੀਕੇ ਨਾਲ ਤਾਂ ਇਹਦਾ ਸਾਡੇ ਕੋਲੇ ਕਈ ਵਾਰੀ ਇਹ ਸਹੀ ਜਾਣਕਾਰੀ ਨਹੀਂ ਹੁੰਦੀ ਸੋ ਅੱਜ ਮੈਂ ਗੱਲ ਕਰ ਰਿਹਾ ਮੇਰੀ ਛੋਟੀ ਭੈਣ ਜੋਤ ਨਾਲ ਇਹ ਆਸਟ੍ਰੇਲੀਆ ਖੁਦ 14-15 ਸਾਲ ਬਤਾ ਕੇ ਆਈ ਹੈ ਉੱਥੇ ਇਹਨੇ ਬਕਾਇਦਾ ਇਸ ਚੀਜ਼ ਦੀ ਸਟੱਡੀ ਕੀਤੀ ਆ ਉਧਰ ਇਹਨੇ ਉਹ ਲੋਅਰ ਦੀ ਸਟੱਡੀ ਕੀਤੀ ਹੈ ਇਹਨੇ ਇਮੀਗ੍ਰੇਸ਼ਨ ਨਾਲ ਸੰਬੰਧਿਤ ਕਾਫੀ ਜੌਬ ਵੀ ਕੀਤੀਆਂ ਨੇ ਜਿਹਦੇ ਤਜਰਬੇ ਵਾਲੇ ਬਹੁਤ ਚੰਗਾ ਸੋ ਅੱਜ ਅਸੀਂ ਗੱਲ ਕਰਾਂਗੇ ਵੀ ਤੁਸੀਂ ਬਾਹਰ ਜਾਓ ਜਿਸ ਅੱਜ ਕੇ ਜਾਓ ਪਰ ਜਾਣਦੇ ਤਰੀਕੇ ਤੋਂ ਸਹੀ ਹੋਣ ਜੈਨੇ ਭਾਗ ਤੁਹਾਡਾ ਪੈਸਾ ਤੇ ਤੁਹਾਡੀ ਜ਼ਿੰਦਗੀ ਸੇਫ ਰਹੇ ਤੁਹਾਨੂੰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਹੋਰ ਕੀ ਹਾਲ ਚਾਲ ਹੈ ਵਧੀਆ ਜੀ ਤੁਸੀਂ ਦੱਸੋ ਠੀਕ ਹੋ ਮੈਨੂੰ ਤਾਂ ਬਹੁਤ ਖੁਸ਼ੀ ਹੈ ਵੀ ਤੁਸੀਂ ਇੰਨਾ ਸਮਾਂ ਬਾਹਰ ਬਤਾਉਣ ਤੋਂ ਬਾਅਦ ਇੱਥੇ ਆ ਕੇ ਸੋਚਿਆ ਵੀ ਪੰਜਾਬ ਵਾਪਸ ਚਲੀ ਇੱਥੇ ਬੈਠ ਕੇ ਕੰਮ ਕਰੀਏ ਇਹ ਵਧੀਆ ਗੱਲ ਹੈ ਮਲੇ ਅਕਸਰ ਲੋਕ ਜਿਹੜੇ ਜਾਣਦੇ ਨੇ ਨਾ ਬਾਹਰ ਨੂੰ ਮਿੱਠੀ ਜੇਲ ਕਿਤਨੇ ਕਿਤੇ ਕਿਹਾ ਜਾਂਦਾ ਹਨ ਜਿਹੜੇ ਉਹਨਾਂ ਦੇ ਇੱਕ ਵਾਰ ਬਾਹਰ ਚਲੇ ਜਾਂਦਾ ਉਹ ਵਾਪਸ ਨਹੀਂ ਮੁੜਦਾ ਤੁਹਾਡੇ ਮਨ 'ਚ ਇਹ ਖਿਆਲ ਕਿੱਦਾਂ ਆਇਆ ਐਕਚੁਅਲੀ ਕੀ ਹੈ ਕਿ ਮੇਰੇ ਹਸਬੰਡ ਜਾਂ ਮੈਂ ਸਾਨੂੰ ਇਹ ਸੀਗਾ ਸ਼ੁਰੂ ਤੋਂ ਕਿ ਸਾਡੇ ਪਰ ਬੱਚੇ ਜਿਹੜੇ ਕਿ ਉਹ ਦਾਦਾ ਦਾਦੀ ਵੱਡਿਆਂ ਦੇ ਵਿੱਚ ਪਲਣ ਤਾਂ ਕਰਕੇ ਸਾਨੂੰ ਇਹ ਸੀਗਾ ਕਿ ਇੱਕ ਸਾਡੀ ਪਹਿਚਾਣ ਸਾਡੇ ਪਿੰਡ ਵਿੱਚ ਬੜੀ ਰਵੇ ਇਹਦੇ ਕਰਕੇ ਅਸੀਂ ਇਹ ਸੋਚਿਆ ਕਿ ਸਾਨੂੰ ਵਾਪਸ ਆਪਣੇ ਪਿੰਡ ਵਿੱਚ ਜਾ ਕੇ ਕੁਝ ਇਹੋ ਜਿਹਾ ਕਰਨਾ ਚਾਹੀਦਾ ਜਿਹੜਾ ਕਿ ਅਸੀਂ ਲੋਕਾਂ ਦੀ ਭਲਾਈ ਵੀ ਕਰ ਸਕੀਏ ਤੇ ਆਪਣਾ ਇੱਕ ਪੈਸ਼ਨ ਨੂੰ ਵੀ ਅੱਗੇ ਵਧਾ ਸਕੀਏ ਜਿਹੜਾ ਕਿ ਸਾਡੇ ਅੰਦਰ ਹੈਗਾ ਕਿ ਹਾਂ ਵੀ ਜਿਹੜੇ ਲੋਕੀ ਗੁੰਮਰਾਹ ਹੋ ਰਹੇ ਨੇ ਅਸੀਂ ਉਹਨਾਂ ਨੂੰ ਸਿੱਧੇ ਰાવી પા ਸਕੀਏ ਤੋ ਜਦੋਂ ਤੁਸੀਂ ਪਹਿਲਾਂ ਗਏ ਸੀਗੇ ਜਦੋਂ ਹਲੇ ਪ੍ਰਵੀਨ ਨਾਲ ਤੁਹਾਡਾ ਮੇਲ ਨਹੀਂ ਹੋਇਆ ਸੀਗਾ ਤੁਸੀਂ ਉਦੋਂ ਇਹ ਚੀਜ਼ ਸੋਚੀ ਸੀ ਕਿ ਮੈਂ ਵਾਪਸ ਜਾਉਂਗੀ ਇੰਡੀਆ ਮੈਂ ਅੱਤ ਬਾਅਦ ਕਿ ਪ੍ਰਵੀਨ ਨੂੰ ਮਿਲਣ ਤੋਂ ਬਾਅਦ ਇਹ ਚੀਜ਼ ਸੋਚੀ ਸੀ ਅਸਲ 'ਚ ਮੈਨੂੰ ਇਹ ਪ੍ਰਵੀਨ ਤੋਂ ਮਿਲਣ ਤੋਂ ਬਾਅਦ ਹੀ ਮੇਰੇ ਮਨ 'ਚ ਆਇਆ ਕਿ ਹਾਂਜੀ ਵਾਪਸ ਜਾਣਾ ਚਾਹੀਦਾ ਕਿਉਂਕਿ ਮੇਰੇ ਭੈਣ ਭਰਾ ਸਾਰੇ ਉਧਰ ਹੋਣ ਕਰਕੇ ਕੋਈ ਮੇਰਾ ਇੰਨਾ ਇੰਡੀਆ ਨਾਲ ਪੰਜਾਬ ਨਾਲ ਲਗਾ ਨਹੀਂ ਸੀ ਬਟ ਜਦੋਂ ਮੈਂ ਆਪਣੇ ਹਸਬੰਦ ਨਾਲ ਪ੍ਰਵੀਨ ਨਾਲ ਮਿਲੀ ਤਾਂ ਉਹ ਉਦੋਂ ਬਾਅਦ ਮੈਨੂੰ ਪਤਾ ਲੱਗਾ ਕਿ ਹਾਂ ਕੀ ਹੋਰ ਪੰਜਾਬ ਚ ਬਹੁਤ ਕੁਝ ਇਹੋ ਜਿਹਾ ਹੈ ਜਿਹੜਾ ਕਿ ਆਪਾਂ ਨੂੰ ਬਾਹਰ ਰਹਿ ਕੇ ਆਪਾਂ ਉਹ ਚੀਜ਼ਾਂ ਨੂੰ ਮਿਸ ਕਰਦੇ ਆ ਕਿ ਇੱਧਰ ਰਹਿ ਕੇ ਉਹਨਾਂ ਨਾਲ ਮਿਲਣ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਪਤਾ ਲੱਗਾ ਕਿ ਹਾਂ ਇੱਕ ਪੰਜਾਬ ਉਹਨਾਂ ਨੇ ਮੈਨੂੰ ਪੰਜਾਬ ਦਾ ਇੱਕ ਸੋਨਾ ਪਾਸਾ ਦਿਖਾਇਆ ਕਿ ਹਾਂ ਇੱਥੇ ਜਾ ਕੇ ਆਪਾਂ ਇਹ ਕੁਝ ਕਰ ਸਕਦੇ ਆ ਆਪਾਂ ਇੱਕ ਵਧੀਆ ਜ਼ਿੰਦਗੀ ਜੀ ਸਕਦੇ ਆ ਐਸ ਕੰਪੇਅਰ ਟੂ ਆਸਟ੍ਰੇਲੀਆ ਤਾਂ ਜੇ ਵੀ ਤੁਸੀਂ ਇਹ ਚੀਜ਼ ਦੀ ਬਾਰੇ ਸਟਡੀ ਕੀਤੀ ਇਮੀਗ੍ਰੇਸ਼ਨ ਦੀ ਪੜਾਈ ਕੀਤੀ ਉਦੋਂ ਤੁਸੀਂ ਲੋਰ ਦੀ ਪ੍ਰੋਜੈਕਟ ਹਾਂ ਜੀ ਕਿਉਂਕਿ ਇਹ ਪਹਿਲੇ ਤਿਆਰੀ 'ਚ ਤੋਂ ਡੀ ਵੀ ਮੈਂ ਜਾ ਕੇ ਕੰਮ ਕਰੂੰਗੀ ਤਾਂ ਸਟਡੀ ਕੀਤੀ ਸੀ ਜੇ ਤੁਹਾਨੂੰ ਪਹਿਲੀ ਸ਼ੌਕ ਸੀਗੀ ਮੇ ਸਟਡੀ ਜੇ ਤੁਸੀਂ ਪੰਜਾਬ ਵਾਪਸ ਨਾ ਆਉਂਦੇ ਤੁਸੀਂ ਆਸਟ੍ਰੇਲੀਆ ਰਹਿ ਕੇ ਵੀ ਇਹੀ ਕੰਮ ਕਰਨਾ ਸੀ ਹਾਂਜੀ ਮੇਰਾ ਹੁਣ ਵੀ ਉਧਰ ਇੱਕ ਆਪਣਾ ਇੱਕ ਬਿਜ਼ਨਸ ਡਿਵੈਲਪ ਕੀਤਾ ਹੋਇਆ ਜਿਹੜਾ ਕਿ ਤੁਸੀਂ ਔਨਸ਼ੋਰ ਰਹਿ ਕੇ ਆਫਸ਼ੋਰ ਹੋ ਕੇ ਚਲਾ ਸਕਦੇ ਹੋ ਠੀਕ ਹੈ ਜੀ ਅਹ ਉਧਰ ਵੀ ਮੇਰਾ ਇਹੀ ਪੈਸ਼ਨ ਸੀਗਾ ਇੱਕ ਮੈਂ ਕ ਐਜ਼ ਅ ਪੈਸ਼ਨ ਜੌਬ ਕਰ ਰਹੀ ਹਾਂ ਇਹ ਠੀਕ ਹੈ ਜੀ ਮੈਂ ਉੱਥੇ ਵੀ ਮੇਰਾ ਆਪਣਾ ਬਿਜ਼ਨਸ ਸੈਟਅਪ ਆ ਮੈਂ ਉਧਰ ਵੀ ਜਾ ਕੇ ਜੇ ਮੈਂ ਹੁਣ ਚਾਹਾਂ ਤਾਂ ਮੈਂ ਕਰ ਸਕਦੀ ਹਾਂ ਮੂਵ ਕਰਾਂ ਪੰਜਾਬ ਦੇ ਵਿੱਚ ਆਸਟ੍ਰੇਲੀਆ ਨਾਲੋਂ ਤਾਂ ਕਿ ਇੱਥੇ ਉੱਥੇ ਤਾਂ ਬਹੁਤ ਏਜੰਟ ਨੇ ਜਿਹੜੇ ਆਪਾਂ ਨੂੰ ਹੈਲਪ ਕਰ ਸਕਦੇ ਆ ਬਟ ਇੱਥੇ ਕੋਈ ਇਹੋ ਜਿਹਾ ਏਜੰਟ ਨਹੀਂ ਹੈ ਜਿਹਨੂੰ ਸਟੱਡੀ ਹੋਵੇ ਪ੍ਰੋਪਰ ਕਿ ਜਿਹੜਾ ਤੁਹਾਨੂੰ ਪ੍ਰੋਪਰ ਗਾਈਡੈਂਸ ਦੇ ਸਕੇ ਵੀ ਹਾਂ ਰਾਈਟ ਵੇ ਕੀ ਆ ਜੇ ਤੁਸੀਂ ਕਿਸੇ ਹੋਰ ਕੰਟਰੀ ਦੇ ਵਿੱਚ ਪਰਮਨੈਂਟਲੀ ਮੂਵ ਹੋਣਾ ਚਾਹੁੰਦੇ ਹੋ ਮਰ ਜਿਵੇਂ ਤੁਸੀਂ ਚਾਹ 15 ਸਾਲ ਤੱਕ ਮੈਂ ਤੁਹਾਡੇ ਨਾਲ ਰਹਿਦਾ ਹੈ ਨਾ ਜੇ ਕੰਮ ਵੀ ਕੀਤਾ ਉਸ ਦੇਸ਼ ਨੂੰ ਚੰਗੀ ਤਰ੍ਹਾਂ ਦੇਖਿਆ ਵੀ ਡੇੜਾ ਹੈ ਨਾ ਕਈ ਵਾਰੀ ਲੋਕਾਂ ਲਈ ਗੱਲਾਂ ਕਰਨੀ ਬਹੁਤ ਸੌਖੀ ਹੁੰਦੀ ਹੈ ਦੂਰ ਦੇ ਢੋਲ ਸੁਹਾਵਣੇ ਆਪਾਂ ਕਹਿੰਦੇ ਨੇ ਹੁੰਦੇ ਨੇ ਨਾ ਪਰ ਜਦੋਂ ਜਿਸ ਫੀਲਡ ਦੇ ਵਿੱਚ ਹੁੰਦਾ ਉਹਨੂੰ ਡੀਪਲੀ ਜਾਣਦਾ ਹੁੰਦਾ ਤੇ ਪੰਜਾਬ ਤੇ ਆਸਟ੍ਰੇਲੀਆ 'ਚ ਕਿੰਨਾ ਕ ਫਰਕ ਦੇਖਦੇ ਦੇਖੋ ਕਿ ਜਿਵੇਂ ਆਪਾਂ ਕਹਿੰਨੇ ਆਂ ਵੀ ਆਪਾਂ ਨੂੰ ਉਦੇਸ਼ ਨੂੰ ਕਰੇ ਭੰਡਣਾ ਨਹੀਂ ਚਾਹੀਦਾ ਜਿਹਦੇ ਆਪਾਂ ਨੂੰ ਰੂਸੀ ਥੋੜੀ ਦੇਖੋ ਹਾਂ ਮੈਂ ਇਹ ਨਹੀਂ ਕਹਿ ਸਕਦੀ ਕਿ ਆਸਟ੍ਰੇਲੀਆ ਮਾਰਾ ਦੇਸ਼ ਆ ਜਾਂ ਪੰਜਾਬ ਮਾਰਾ ਇੱਥੇ ਅਸੀਂ ਜੰਮੇ ਆਂ ਇੱਥੋਂ ਦੀ ਇੱਕ ਮਿੱਟੀ ਨਾਲ ਮੋਹ ਆ ਆਸਟ੍ਰੇਲੀਆ ਨੇ ਸਾਨੂੰ ਰੋਜ਼ਗਾਰ ਦਿੱਤਾ ਸਾਰਾ ਕੁਝ ਦਿੱਤਾ ਅੱਜ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਇੱਥੇ ਆ ਕੇ ਆਪਣਾ ਕੁਝ ਕਰ ਸਕੀਏ ਆਸਟ੍ਰੇਲੀਆ ਇੱਕ ਬਹੁਤ ਸੋਹਣਾ ਮੁਲਕ ਆਪਣੇ ਆਪ ਦੇ ਵਿੱਚ ਠੀਕ ਆ ਪਰ ਇਹ ਗੱਲ ਆ ਕਿ ਉੱਥੇ ਤੁਹਾਨੂੰ ਟਾਈਮ ਦੇ ਤੁਸੀਂ ਬਹੁਤ ਜ਼ਿਆਦਾ ਪਮਾਨਦੂ ਹੁੰਦੇ ਹੋ ਟਾਈਮ ਦੇ ਕਰਕੇ ਮੈਨੇਜਮੈਂਟ ਸਾਰਾ ਕੁਝ ਐਂਡ ਆਫ ਦਾ ਡੇ ਕੀ ਹੁੰਦਾ ਕਿ ਤੁਹਾਨੂੰ ਤੁਹਾਡੇ ਬੱਚਿਆਂ ਲਈ ਟਾਈਮ ਨਹੀਂ ਮਿਲਦਾ ਕਿ ਤੁਹਾਨੂੰ ਤੁਹਾਡੀ ਫੈਮਿਲੀ ਲਈ ਘੱਟਾ ਟਾਈਮ ਮਿਲਦਾ ਇਹ ਹੀ ਚੀਜ਼ਾਂ ਪੰਜਾਬ ਦੇ ਵਿੱਚ ਠੀਕ ਰਹੀ ਸੀ ਪੰਜਾਬ ਚ ਬੱਚੇ ਐਟਲੀਸਤ ਦਾਦਾ ਦਾਦੀ ਕੋਲ ਰਹਿ ਰਹੇ ਨੇ ਘਰ ਪਰਿਵਾਰ ਚ ਰਹ ਰਹੇ ਨੇ ਬੱਚਿਆਂ ਦੀ ਇੱਕ ਦੇਖਭਾਲ ਬਹੁਤ ਸੋਹਣੀ ਹੋ ਰਹੀ ਆ ਤਾਂ ਕਰਕੇ ਸੀ ਪੰਜਾਬੋਂ ਹੋਣ ਦਾ ਇਰਾਦਾ ਬਣਾਇਆ ਪਰ ਆਸਟ੍ਰੇਲੀਆ ਵੀ ਆਪਣੇ ਆਪ ਇੱਕ ਬਹੁਤ ਸੋਹਣਾ ਦੇਸ਼ ਆ ਤੇ ਰੋਜ਼ਗਾਰ ਲਈ ਤੇ ਇੱਕ ਇਨਕਮ ਦਾ ਬਹੁਤ ਗੁੱਡ ਸੋਰਸ ਆ ਜਿਵੇਂ ਮੈਂ ਸ਼ੁਰੂ ਚ ਗੱਲ ਕੀਤੀ ਸੀ ਵੀ ਅਕਸਰ ਸਾਡੇ ਲੋਕਾਂ ਨੂੰ ਬਾਹਰ ਜਾਣ ਦੀ ਖਿੱਚ ਹੁੰਦੀ ਆ ਪਰ ਕਿਤੇ ਨਾ ਕਿਤੇ ਗਮਰਾਹ ਹੋ ਜਾਂਦੇ ਨੇ ਬਹੁਤ ਕੇਸ ਇਹੋ ਜਿਹੇ ਹੋਏ ਨੇ ਕਈ ਲੋਕਾਂ ਦੀਆ ਪੈਸਾ ਵੀ ਚਲਾ ਗਿਆ ਜਾਨਾ ਵੀ ਚਲੇ ਗਈਆਂ ਬਹੁਤ ਕਿਸੇ ਦੰਦੇ ਹੋਈ ਨੇ ਨਾ ਜੋ ਤਾਂ ਆਪਾਂ ਛੋਟੇ ਹੁੰਦੇ ਅਖਬਾਰਾਂ ਚ ਪੜ੍ਹਦੇ ਆਏ ਆ ਨਿਊਜ਼ ਸੁਣਦੇ ਆਏ ਆ ਪਰ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਦੀ ਬਾਹਰ ਜਾਣ ਦੀ ਖੇਚ ਜਿਹੜੀ ਉਹ ਬਰਕਰਾਰ ਹੋ ਮੇ ਹਨਾ ਐਡੇ ਐਡੇ ਇਨਸੀਡੈਂਟ ਹੋਣ ਤੋਂ ਬਾਅਦ ਵੀ ਲੋਕਾਂ ਨੂੰ ਲੱਗਦਾ ਵੀ ਸਾਨੂੰ ਬਾਹਰ ਡਾਣਾ ਤਾਈਂਦਾ ਸੋ ਮੈਂ ਚਲੋ ਹੁਣ ਸੋਸ਼ਲ ਮੀਡੀਆ ਆ ਗਿਆ ਹੋਰ ਬਹੁਤ ਕੁਝ ਆ ਗਿਆ ਲੋਕ ਅਵੇਅਰ ਵੀ ਹੋਣ ਲੱਗੇ ਹਨਾ ਕਿਤੇ ਨਾ ਕਿਤੇ এজੰਟਾਂ ਤੇ ਇਲਜ਼ਾਮ ਵੀ ਲੱਗਦੇ ਰਹੇ ਨੇ ਪਹਿਲਾਂ ਵੀ ਇਹ ਲੋਕਾਂ ਨੂੰ ਲੁੱਟਦੇ ਨੇ ਜੀ ਲੋਕਾਂ ਦਾ ਹਨਾ ਪੈਸਾ ਵੇਸਟ ਕਰਦੇ ਨੇ ਲੋਕਾਂ ਦੀ ਜ਼ਿੰਦਗੀ ਦਾ ਖਰਵਾੜ ਕਰਦੇ ਨੇ ਉਹ ਕਿਤੇ ਨਾ ਕਿਤੇ ਸਹੀ ਵੀ ਸੀ ਕਿਉਂਕਿ ਹੀ ਉਧਰ ਦੇ ਜਿਹਨਾਂ ਨੇ ਇਸਕੇ ਤੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਕੀਤੇ ਕੀਤੀ ਜੇ ਆਪਾਂ ਗੱਲ ਕਰੀਏ ਵੀ ਹੁਣ ਤੁਸੀਂ ਬਕਾਇਦਾ ਸਟੱਡੀ ਕਰਕੇ ਆਏ ਹੋ ਇੱਕ ਬਹੁਤ ਸੋਹਣਾ ਤੁਸੀਂ ਇੱਥੇ ਆਪਣੇ ਪਿੰਡ 'ਚ ਰਹਿ ਕੇ ਇੱਕ ਬਹੁਤ ਵਧੀਆ ਇਹਦਾ ਪਲੱਸ ਪੁਆਇੰਟ ਇਹ ਹੈ ਵੀ ਜਿਹੜਾ ਬੰਦਾ ਤੁਹਾਡੇ ਕੋਲੇ ਆ ਕੇ ਵੀਜ਼ਾ ਲਗਵਾਊਗਾ ਉਹਦੇ ਚਾਂਸ ਨੇ ਜ਼ਿਆਦਾ ਵੀਜ਼ਾ ਲੱਗਣ ਦੇ ਮਤਲਬ ਉਹਦੇ ਨਾਲ ਠੱਗੀ ਨਹੀਂ ਹੋ ਸਕਦੀ ਕਿਉਂਕਿ ਤੁਸੀਂ ਮੂਲ ਇੱਥੋਂ ਦੇ ਹੋ ਤੁਸੀਂ ਇੱਥੇ ਬੈਠੇ ਹੋ ਤੁਹਾਡੇ ਘਰ ਬਰ ਇੱਥੇ ਆ ਲੋਕ ਉਹ ਤੁਹਾਡਾ ਐਡਰੈਸ ਪਤਾ ਹਨਾ ਉਹ ਤੁਹਾਡੇ ਘਰੇ ਵੀ ਆ ਸਕਦਾ ਤੁਹਾਡੇ ਆਫਿਸ ਵੀ ਆ ਤੇ ਤੁਹਾਡਾ ਪੱਕਾ ਟਿਕਾਣਾ ਇੱਕ ਸਭ ਤੋਂ ਇਹਦਾ ਜਿਹੜਾ ਪਲੱਸ ਪੁਆਇੰਟ ਬੋਲ ਲੱਗਦਾ ਹੈ ਹਨਾ ਤੇ ਇਹ ਤੋਂ ਬਿਨਾ ਹੋਰ ਤਰੀਕਾ ਕੀ ਹੈ ਬਾਹਰ ਸਹੀ ਜਾਣ ਦਾ ਕਿਉਂਕਿ ਲੋਕ ਰੁਕਦੇ ਤਾਂ ਹੈ ਨਹੀਂ ਬਾਹਰ ਜਾਣ ਤੋਂ ਜਾਣਾ ਸਭ ਨੇ ਆ ਤਾਂ ਮਤਲਬ ਕਿਸ ਤਰੀਕੇ ਨਾਲ ਲੋਕ ਨੂੰ ਗਾਈਡ ਕਰ ਸਕਦੇ ਤੁਸੀਂ ਗੁੰਮਰਾਹ ਨਾ ਹੋਵੋ ਤੇ ਆਹ ਹਾਰਾ ਸਹੀ ਨਹੀਂ ਸਭ ਤੋਂ ਜੇ ਤੁਸੀਂ ਮੈਨ ਆਸਟ੍ਰੇਲੀਆ ਬਾਰੇ ਗੱਲ ਕਰੋ ਸਭ ਤੋਂ ਸਹੀ ਤਰੀਕਾ ਜੇ ਬੱਚਾ ਕਹਿੰਦਾ ਕਿ ਮੈਂ ਯੰਗ ਇਚ ਜਾਣਾ ਚਾਹੁੰਦਾ ਫਾਰ ਇਗਜ਼ਾਮਪਲ ਕਹਿੰਦਾ ਪਲੱਸ ਬਾਹਰ ਜਾਣਾ ਚਾਹੁੰਦਾ ਤਾਂ ਬੱਚੇ ਦੇ ਕੋਲ ਬੱਚਾ ਪਲੱਸ 2 ਦਵਾ ਦਾ ਆਪਾਂ ਸਟੱਡੀ ਵੀਜ਼ੇ ਤੇ ਆਪਾਂ ਪ੍ਰੇਫਰ ਕਰਦੇ ਆਂ ਕਿ ਬੱਚਾ ਪਲੱਸ 2 ਸਟੱਡੀ ਵੀਜ਼ੇ ਤੇ ਜਾਵੇ ਉਸ ਤੋਂ ਬਾਅਦ ਇੱਕ ਸਕਿਲਡ ਵੀਜ਼ਾ ਆਉਂਦਾ ਜਿਹੜਾ ਕਿ ਬਹੁਤ ਅੱਜਕੱਲ ਮਾਰਕੀਟ 'ਚ ਚੱਲ ਰਿਹਾ 4A2 ਵੀਜ਼ਾ ਪਰ ਲੋਕਾਂ ਨੂੰ ਉੱਥੇ ਬਹੁਤ ਗੁੰਮਰਾਹ ਕੀਤਾ ਜਾਂਦਾ ਉੱਥੇ ਕਿਹਾ ਜਾਂਦਾ ਕਿ ਜੀ ਤੁਹਾਨੂੰ ਇਹ ਵੀਜ਼ਾ ਦੱਸੇ ਹੀ ਪਾਸ ਹੋ ਕੋਈ ਨਾ ਦੀ ਲੱਗ ਜੂਗਾ ਕੋਈ ਆਇਲੈਸ ਦੀ ਲੋੜ ਨਹੀਂ ਕਿਸੇ ਚੀਜ਼ ਦੀ ਲੋੜ ਨਹੀਂ ਬਟ ਉਹਦੇ ਵਿੱਚ ਆਇਲੈਸ ਵੀ ਰਿਕੁਆਇਰਮੈਂਟ ਆ ਉਹਦੇ 'ਚ ਤੁਹਾਨੂੰ ਤੁਹਾਡਾ ਪ੍ਰੋਪਰ ਵਰਕ ਐਕਸਪੀਰੀਅੰਸ ਵੀ ਰਿਕੁਆਇਰਡ ਆ ਜੇ ਤੁਹਾਡੇ ਕੋਲ ਵਰਕ ਐਕਸਪੀਰੀਅ ਦੈਨ ਤੁਸੀਂ ਉਹ ਵਿਜ਼ਾ ਲਈ ਐਲੀਜੀਬਲ ਹੋ ਨਹੀਂ ਤਾਂ ਨਹੀਂ ਹੈਗੇ ਸਭ ਤੋਂ ਬੈਸਟ ਆਪਸ਼ਨ ਮੇਰੇ ਅਕੋਰਡਿੰਗ ਪਰਮਨੈਂਸੀ ਸੌਰੀ ਸਟ੍ਰੇਟ ਪੀਆਰ ਜਾਣਾ ਸਭ ਤੋਂ ਬੈਸਟ ਵੇ ਆ ਆਸਟ੍ਰੇਲੀਆ ਜਾਣ ਦਾ ਉਹ ਬਹੁਤ ਰੇਅਰ ਲੋਕਾਂ ਨੂੰ ਪਤਾ ਕਿ ਆਪਾਂ ਸਟੇਟ ਪੀਆਰ ਜਾ ਸਕਦੇ ਆ ਕਿਉਂਕਿ ਉਹ ਚ ਕੀ ਹੁੰਦਾ ਕਿ ਉਹ ਫਾਈਲ ਇੱਕ ਇਦਾਂ ਦੀ ਹੁੰਦੀ ਹੈ ਕਿ ਉਹਦੇ ਵਿੱਚ 99% ਪੋਜ਼ਿਟਿਵ ਆਊਟਕਮ ਆਉਂਦੇ ਰਿਜ਼ਲਟਸ ਪੋਜ਼ਿਟਿਵ ਆਊਟਕਮ ਆਉਂਦੀ ਆ ਜਿਵੇਂ ਕਿ ਕੋਈ ਪਰ ਆਸਟ੍ਰੇਲੀਆ ਕੀ ਹੋ ਸਿਰਫ ਸਕਿਲਡ ਪੀਪਲਸ ਨੂੰ ਹੀ ਲੈ ਕੇ ਜਾਂਦਾ ਐਜ਼ ਅ ਪੀਆਰ ਠੀਕ ਹੈ ਜਿਵੇਂ ਫੋਰ ਐਗਜ਼ਾਮਪਲ ਤੁਸੀਂ ਕਹਿ ਲਓ ਕੋਈ ਡਾਟਾ ਐਨਾਲਿਸਟ ਆ ਕੋਈ ਸਿਸਟਮ ਐਨਾਲਿਸਟ ਆ ਕੋਈ ਕਾਰਪੈਂਟਰ ਆ ਠੀਕ ਆ ਕੋਈ ਅ ਅਕਾਊਂਟੈਂਟ ਆ ਬਾਕੀ ਸਿਰਫ ਜਿਹੜੇ ਸਕਿਲਡ ਪਰਸਨਸ ਨੇ ਜਿਨ੍ਹਾਂ ਕੋਲ ਐਕਸਪੀਰੀਅੰਸ ਹੈ ਉਹ ਫੀਲਡ ਦੇ ਵਿੱਚ ਉਹਨਾਂ ਨੇ ਕੁਆਲੀਫਿਕੇਸ਼ਨ ਕੀਤੀ ਹੋਈ ਆ ਗੁੱਡ ਇੰਗਲਿਸ਼ ਸਕਿਲਸ ਨੇ ਉਹ ਪੀਪਲ ਐਲੀਜੀਬਲ ਹੁੰਦੇ ਨੇ ਪਮੈਨੈਂਟ ਰੈਜ਼ੀਡੈਂਸੀ ਲਈ ਠੀਕ ਹੈ ਸਭ ਤੋਂ ਮੇਰੇ ਅਕੋਰਡਿੰਗ ਸਭ ਤੋਂ ਬੈਸਟ ਵੇ ਆਸਟ੍ਰੇਲੀਆ ਜਾਣ ਦਾ ਪੀਆਰ ਆ ਇਸ ਟਾਈਮ ਜੇ ਤੁਸੀਂ ਤੁਹਾਡੇ ਕੋਲ ਗੁੱਡ ਕੁਆਲੀਫਿਕੇਸ਼ਨ ਹੈ ਮਤਲਬ ਬਿਲਕੁਲ ਸਹੀ ਤੁਸੀਂ ਗੱਲ ਕਹਿ ਰਹੇ ਹੋ ਨਾ ਮਤਲਬ ਜੇ ਕੋਈ ਏਜੰਟ ਤੁਹਾਨੂੰ ਕਹਿ ਰਿਹਾ ਵੀ 10ਵੀਂ ਪਾਸ ਤੁਸੀਂ ਆ ਜਾਓ ਮੇਰੇ ਕੋਲ ਤੇ ਮੈਂ ਵੀਜ਼ਾ ਲਗਾ ਦੂੰਗਾ ਵੈਲਸੀ ਲੋੜਨੀ ਕਿਤਨਾ ਕਿਤਨਾ ਦੇ ਮਨਚ ਖੋਟ ਹੈ ਹਾਂਜੀ ਉਹ ਹਾਂਜੀ ਉੱਥੇ ਡੈਫੀਨਿਟਲੀ ਮੈਂ ਕਹਿ ਸਕਦਾ ਕਿ ਉਹ ਮਤਲਬ ਇਹ ਜਿਹੇ ਲੋਕਾਂ ਤੋਂ ਬਚਿਆ ਜਾਵੇ ਬਚਿਆ ਜਾਵੇ ਤਾਂ ਜ਼ਿਆਦਾ ਬੈਟਰ ਹੈ ਮਤਲਬ ਅੱਜ ਇਹੋ ਚੀਜ਼ਾਂ ਤਾਂ ਕੀ ਹੋ ਰਹਾ ਹੈ ਨਹੀਂ ਮਤਲਬ ਸਕਿੱਲਡ ਤਰੀਕੇ ਨਾਲ ਜਾਂ ਪੀਆ ਜਾਂ ਸਟੂਡੈਂਟ ਵੀਜ਼ਾ ਇੱਕ ਦੋ ਵੀਜ਼ੇ ਨੇ ਆਸਟ੍ਰੇਲੀਆ ਦੇ ਸੌਰੀ ਮੈਂ ਤੁਹਾਡੀ ਗੱਲ ਕਰ ਰਹੀ ਆ ਆਸਟ੍ਰੇਲੀਆ ਦੇ ਦੋ ਵੀਜ਼ੇ ਇਹ ਜਿਹੇ ਨੇ ਜਿਹੜੇ ਬਿਨਾਂ ਰਸ ਤੋਂ ਜਾ ਸਕਦੇ ਆ ਇੱਕ ਤਾਂ ਜੇ ਤੁਸੀਂ ਸਪਾਊਸ ਕੇਸ ਜਾ ਸਕਦੇ ਹੋ ਮਤਲਬ ਵਿਆਹ ਕਰਵਾ ਕੇ ਜਾ ਸਕਦੇ ਹੋ ਜਾਂ ਤੁਸੀਂ ਟੂਰਿਸਟ ਜਾ ਸਕਦੇ ਆ ਇਹਨਾਂ ਦੋ ਵੀਜ਼ਿਆਂ ਤੋਂ ਬਿਨਾਂ ਆਸਟ੍ਰੇਲੀਆ ਕੋਈ ਵੀ ਇਹੋ ਜਿਹਾ ਵੀਜ਼ਾ ਨਹੀਂ ਦਿੰਦੀ ਜਿਹੜਾ ਬਿਨਾਂ ਆਇਲਸ ਤੋਂ ਜਾ ਸਕਦੇ ਹੋ ਇਹ ਤੁਸੀਂ ਇਸ ਪੇਜ ਜੇਕਰ ਆਸਟ੍ਰੇਲੀਆ ਦੇ ਨਾਲ ਨਾਲ ਤੁਸੀਂ ਬਾਕੀ ਹੁਣ ਤੱਕ ਤਕਰੀਬਨ ਛੇ ਦਿਨ ਸੀ ਹੈ ਨਾ ਤੁਸੀਂ ਕੰਮ ਕਰਦੇ ਨੇ ਵੀਜ਼ੇ ਕਿੰਨੇ ਮਤਲਬ ਕਿਹੜੇ ਕਿਹੜੇ ਵੀਜ਼ੇ ਹੁੰਦੇ ਨੇ ਜਿੱਤੇ ਲੋਕ ਜਾ ਸਕਦੇ ਨੇ ਜਿਵੇਂ ਕਿ ਹੁਣ ਯੂਰਪ वगैरह ਵਿੱਚ ਵਰਕ ਪਰਮਿਟ ਆ ਸਟੱਡੀ ਆ ਠੀਕ ਹੈ ਮੇਨਲੀ ਯੂਰਪ ਚ ਇਹ ਚੱਲਦਾ ਇੱਕ ਅੱਜ ਕੱਲ ਯੂਰਪ ਚ ਹੋਰ ਵੀਜ਼ਾ ਚੱਲ ਰਿਹਾ ਕਿ ਜੇ ਤੁਸੀਂ ਉੱਥੇ ਜਾ ਕੇ ਲੈਂਡ ਬਾਈ ਕਰਦੇ ਹੋ ਤਾਂ ਇੱਕ ਬਿਜ਼ਨਸ ਵੀਜ਼ਾ ਹੁੰਦਾ ਉਹ ਸਮ ਕੁਝ ਕੰਟਰੀਆਂ ਯੂਰਪ ਦੀਆਂ ਦੇ ਰਹੀਆਂ ਨੇ ਜੇ ਤੁਸੀਂ ਉੱਥੇ ਜਾ ਕੇ ਕੁਝ ਕੁ ਅਮਾਉਂਟ ਦੀ ਲੈਂਡ ਹੁੰਦੀ ਹੈ ਵੀ ਇੰਨੀ ਲੈਂਡ ਤੁਸੀਂ ਬਾਈ ਕਰਦੇ ਹੋ ਠੀਕ ਹੈ ਤੁਹਾਨੂੰ ਵਰਕਰ ਵੀ ਦਿੰਦੇ ਆ ਉਹਦੇ ਨਾਲ ਤੁਹਾਨੂੰ ਉਥੋਂ ਦੀ ਪੀਆਰ ਦੇ ਦਿੰਦੇ ਨੇ ਉਹ ਕੰਟਰੀ ਦੀ ਠੀਕ ਹੈ ਇਦਾਂ ਹੀ ਆਸਟ੍ਰੇਲੀਆ ਚ ਵੀ ਇੱਕ ਬਿਜ਼ਨਸ ਵੀਜ਼ਾ ਹੁੰਦਾ ਜਿਹਨੂੰ ਬਿਜ਼ਨਸ ਇਨੋਵੇਸ਼ਨ ਵੀਜ਼ਾ ਕਹਿੰਦੇ ਆ ਨਾ ਜੇ ਤੁਸੀਂ ਉੱਥੇ ਜਾ ਕੇ ਕੋਈ ਬਿਜ਼ਨਸ ਕਰਦੇ ਹੋ ਇੱਕ ਲੰਮ ਸਮ ਅਮਾਉਂਟ ਹ ਕੀ ਇਨੀ अमाउंट ਤੁਸੀਂ ਆਸਟ੍ਰੇਲੀਆ ਚ ਇਨਵੈਸਟ ਕਰਦੇ ਹੋ ਜਾਂ ਕੈਨੇਡਾ ਚ ਵੀ ਆਈਆਂ ਕੁਝ ਅਮਾਉਂਟ ਤੁਸੀਂ ਇਨਵੈਸਟ ਕਰਦੇ ਹੋ ਕੁਝ ਨਹੀਂ ਮਤਲਬ ਹੁੰਦੀ ਤਾਂ ਕਾਫੀ ਜ਼ਿਆਦਾ ਅਮਾਉਂਟ ਜੇ ਉਹ ਮਾਉਂਟ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਉਸ ਹਿਸਾਬ ਨਾਲ ਉਹ ਵੀਜ਼ਾ ਪ੍ਰੋਵਾਈਡ ਕਰਦੇ ਨੇ ਜਿਆਦਾਤਰ ਸਾਰੀਆਂ ਕੰਟਰੀਆਂ ਵਿੱਚ ਜਿਆਦਾ ਸਟੱਡੀ ਵੀਜ਼ੇ ਹੁੰਦੇ ਨੇ ਜਾਂ ਵਰਕ ਪਰਮਿਟ ਹੁੰਦੇ ਨੇ ਕੈਨੇਡਾ ਵਿੱਚ ਵੀ ਲਗਾ ਲਓ ਜਿਹੜਾ ਵਰਕ ਪਰਮਿਟ ਸਟੱਡੀ ਵੀਜ਼ਾ ਪਲੱਸ ਤੁਸੀਂ ਕਹਿ ਸਕਦੇ ਹੋ ਕਿ ਇੱਕ ਕੈਨੇਡਾ ਦੇ ਵਿੱਚ ਡਾਇਰੈਕਟ ਐਂਟਰੀ ਪੀਆਰ ਹੁੰਦੀ ਆ ਠੀਕ ਹੈ ਜੀ ਜਾਂ ਪੀ ਆਰਟਸੀ ਕੈਨੇਡਾ ਤੇ ਵੀ ਜਾ ਸਕਦੇ ਹੋ ਆਸਟ੍ਰੇਲੀਆ ਤੇ ਵੀ ਪੀ ਆਰ ਜਾ ਸਕਦੇ ਹੋ ਠੀਕ ਹੈ ਜੀ ਬਾਕੀ ਹੋਰ ਕੰਟਰੀਆਂ 'ਚ ਜ਼ਿਆਦਾਤਰ ਵਰਕ ਪਰਮਿਟ ਚੱਲਦੇ ਨੇ ਜਿਹੜੇ ਕਿ ਬਾਕੀ ਏਜੰਟਸ ਕਹਿੰਦੇ ਨੇ ਕਿ ਵਰਕ ਪਰਮਿਟ ਚੱਲਦੇ ਆ ਅਸੀਂ ਜ਼ਿਆਦਾਤਰ ਫੋਕਸ ਕਰਦੇ ਹਾਂ ਕਿ ਡਾਇਰੈਕਟ ਬੰਦਾ ਪੀ ਆਰ ਜਾਵੇ ਜਾਂ ਜੇ ਕੋਈ ਯੰਗ ਜਾ ਰਿਹਾ ਵਾ ਤਾਂ ਉਹ ਸਟੱਡੀ ਵੀਜ਼ੇ ਤੇ ਜਾਵੇ ਜੋ ਤਾਂ ਇੱਕ ਵਾਰ ਹੋਰ ਮਤਲਬ ਜਿਹਨਾਂ 'ਚ ਇਹ ਸਵਾਲ ਆਇਆ ਕਿ ਜਿਵੇਂ ਆਪਾਂ ਜਦੋਂ ਉਧਰ ਚਲੇ ਜਾਂਦੇ ਹਾਂ ਉਧਰ ਜਾ ਕੇ ਕੰਮ ਕਰਦੇ ਆ ਕਈ ਸਟੂਡੈਂਟ ਵੀਜ਼ੇ ਦੇ ਵੀ ਲੋਕ ਜਾਂਦੇ ਨੇ ਹਨਾ ਉਧਰ ਜ਼ਿਆਦਾ ਕੰਮ ਹੈ ਕਿ ਆਪਣੇ ਬੱਚੇ ਦਾ ਦੇਖ ਕਰਦੇ ਕੀ ਨੇ ਇਹ ਟੋਟਲੀ ਡਿਪੈਂਡ ਆ ਕਿ ਬੱਚਾ ਕਿਸ ਸਿਚੁਏਸ਼ਨ ਤੇ ਜਾ ਰਿਹਾ ਵਾ ਠੀਕ ਹੈ ਫੋਰ ਏਗਜ਼ਾਮਪਲ ਹੁਣ ਇੱਕ ਬੱਚਾ ਨਰਸਿੰਗ ਤੇ ਜਾ ਰਿਹਾ ਨਰਸਿੰਗ ਵਾਲਾ ਬੱਚਾ ਪ੍ਰੀਫਰ ਕਰੂਗਾ ਕਿ ਮੈਨੂੰ ਕੋਈ ਨਰਸਿੰਗ profession ਦੀ ਹੀ ਜੌਬ ਮਿਲੇ ਫੋਰ ਏਗਜ਼ਾਮਪਲ ਇੱਕ ਉਥੇ ਜੌਬ ਚੱਲਦੀ ਆ ਅਸਿਸਟੈਂਟ ਇਨ ਨਰਸਿੰਗ ਠੀਕ ਹੈ ਉਹਨੂੰ ਪਰਸਨਲ ਕੇਅਰ ਸਿਸਟਮ ਵੀ ਕਹਿੰਦੇ ਆ ਜਿਹੜੇ ਲੋਕੀ ਨਰਸਿੰਗ ਤੇ ਜਾਂਦੇ ਆ ਉਹ ਪ੍ਰੀਫਰ ਕਰਦੇ ਆ ਕਿ ਮੇਰੀ ਫੀਲਡ 'ਚ ਜਾਵਾ ਜ਼ਿਆਦਾਤਰ ਜਿਹੜੇ ਬੱਚੇ ਹੁਣ ਆਮ ਡਿਪਲੋਮੇਸ ਵੇਰਾ ਜਾਂਦੇ ਆ ਅੱਜ ਕੱਲ ਆਪਣੇ ਮੁੰਡੇ ਟਰੱਕ ਲਾਈਨ ਚ ਬਹੁਤ ਜਾ ਰਹੇ ਨੇ ਉਧਰ ਇਹ ਗੱਲ ਆ ਕਿ ਟਰੱਕ ਲਾਈਨ ਚ ਇਹ ਹੋ ਜਾਂਦਾ ਕਿ ਗੁੱਡ ਸੋਰਸ ਆਫ ਇਨਕਮ ਆਇਕਾ ਠੀਕ ਆ ਬੱਚੇ ਉਹਦਾ ਖਰਚਾ ਪਾਣੀ ਰਾਮ ਨਾ ਕੱਢ ਲੈਂਦੇ ਨੇ ਕੰਸਟਰਕਸ਼ਨ ਚ ਵੀ ਅੱਜ ਕੱਲ ਆਪਣੇ ਬੱਚੇ ਬਹੁਤ ਨੇ ਕਿਚਨ ਚ ਵੀ ਜਾਈਏ ਜੇ ਆਪਾਂ ਇੰਡੀਆ ਰੈਸਟੋਰੈਂਟਾਂ ਤੋਂ ਮੋਸਟਲੀ ਆਪਣੇ ਬੱਚੇ ਹੀ ਉੱਥੇ ਕੰਮ ਕਰਦੇ ਨੇ ਤੇ ਜੇ ਆਪਾਂ ਜਿਵੇਂ ਤੁਸੀਂ ਇੰਨਾ ਸਮਾਂ ਉਧਰ ਬਤਾਇਆ ਬਹੁਤ ਟਾਈਮ ਤੁਸੀਂ ਰੱਖਿਆ ਉਧਰ ਹਨ ਤੁਹਾਡੇ ਉਧਰ ਦੇ ਲੋਕ ਕਾਫੀ ਅچھے ਦੋਸਤ ਵੀ ਹੋਣਗੇ ਹਨਾ ਤੇ ਉਹਨਾਂ ਨੂੰ ਮਿਲਦੇ ਵੀ ਆ ਉਧਰ ਦੇ ਲੋਕ ਕਿੱਦਾਂ ਦੇ ਨੇ ਜਾਦਾਤਰ ਬਾਰ ਲਿਆ ਕਰਦੇ ਨੇ ਲੋਕ ਮਿਲਣ ਸਾਗ ਹੁੰਦੇ ਨੇ ਠੀਕ ਹੈ ਹਰ ਇੱਕ ਨੂੰ ਹੱਸ ਕੇ ਬੁਲਾਉਣਾ ਠੀਕ ਹੈ ਇਹ ਗੱਲ ਹੋ ਜਾਂਦੀ ਹੈ ਕਿ ਵੀ ਪਰਸਨਲੀ ਜਿਆਦਾ ਮਤਲਬ ਕਿ ਆਪਾਂ ਇੱਕ ਦੂਜੇ ਨਾਲ ਆਪਾਂ ਜਿਆਦਾ ਪਰਸਨਲੀ ਇਨਵੋਲਵ ਨਹੀਂ ਹੁੰਦੇ ਵੀ ਇੱਕ ਦੂਜੇ ਦੇ ਘਰ ਚ ਕੀ ਚੱਲ ਰਿਹਾ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਲੈਣ ਦੇਣ ਨਹੀਂ ਹੁੰਦਾ ਪਰ ਜਦੋਂ ਬੁਲਾਉਂਦੇ ਆ ਹੱਸ ਕੇ ਬੁਲਾਉਂਦੇ ਨੇ ਗੋਰੇ ਹੋ ਗਏ ਤੁਸੀਂ ਹਮੇਸ਼ਾ ਮੂੰਹ ਤੇ ਸਮਾਈਲ ਹੁੰਦੀ ਆ ਇਹ ਨਹੀਂ ਹੈ ਵੀ ਤੁਸੀਂ ਨਹੀਂ ਜਾਣਦੇ ਤੁਹਾਨੂੰ ਨਹੀਂ ਬੁਲਾਗੇ ਨਿਕਲ ਜਾਣਗੇ ਹਰ ਇੱਕ ਨੇ ਤੁਹਾਨੂੰ ਹਾਈ ਹਾਓ ਆਰ ਯੂ ਕਹਿ ਕੇ ਨਿਕਲ ਨਹੀਂ ਆ ਹੈਲੋ ਜੀ ਬਹੁਤ ਹੈਲਪਫੁਲ ਨੇ ਆਪਣੇ ਉਧਰ ਜੇ ਇਹ ਨਹੀਂ ਹੈ ਵੀ ਜੇ ਤੁਸੀਂ ਤੁਹਾਡਾ ਮੰਨ ਲਓ ਸਪੋਜ਼ ਕਰੋਗੇ ਤੁਸੀਂ ਆਪਣਾ ਪਰਸ ਭੁੱਲ ਗਏ ਕਿਤੇ ਸ਼ਾਪਿੰਗ ਸੈਂਟਰ ਗਏ ਹੋ ਸ਼ਾਪਿੰਗ ਟ੍ਰੋਲੀ ਚ ਪਰਸ ਭੁੱਲ ਗਏ ਇਹ ਨਹੀਂ ਹੈ ਵੀ ਤੁਹਾਡਾ ਪਰਸ ਗੁੰਮ ਗਿਆ ਬਸ ਮਿਲਣਾ ਨਹੀਂ ਮੁੜ ਕੇ ਤੁਹਾਨੂੰ ਉਹਦੇ ਚੋਂ ਤੁਹਾਡਾ ਆਈਡੀ ਪ੍ਰੂਫ ਦੇ ਕੇ ਤੁਹਾਨੂੰ ਫੋਨ ਆ ਹੀ ਜਾਣਾ ਵੀ ਤੁਹਾਡੀ ਭਾਈ ਚੀਜ਼ੇ ਤੇ ਭੁੱਲ ਗਿਆ ਤੁਸੀਂ ਆਗੇ ਲੈ ਜਾਓ ਜੋ ਦੇਖ ਪਿੱਛੇ ਨਾ ਕਾਫੀ ਰੌਲਾ ਪਿਆ ਸੀਗਾ ਸ਼ਾਇਦ ਕਾਫੀ ਦੇਸ਼ਾਂ ਚ ਵੀ ਹੋਇਆ ਹੋਊਗਾ ਕਿ ਜਿਵੇਂ ਨਸਲੀ ਹਮਲੇ ਹੋਣ ਲੱਗੇ ਸੀ ਵੀ ਲੋਕਾਂ ਨੂੰ ਲੱਗਦਾ ਸੀ ਸਾਡੇ ਦੇਸ਼ ਚ ਇਹ ਨਾ ਆਉਣ ਜਾਂ ਸਾਡੇ ਕੰਮ ਨੂੰ ਖਤਰਾ ਜਾ ਹੋ ਇਹ ਕਿੰਨੀ ਕਿ ਸਤਾਈ ਹੈ ਮਤਲਬ ਇਦਾਂ ਦਾ ਕੋਈ ਤੁਹਾਡੇ ਹੁੰਦੇ ਹੋ ਉੱਥੇ ਕਿਸੇ ਨੇ ਵਾਪਸ ਵੀ ਕਿਸੇ ਉਧਰ ਦੇ ਮੂਲ ਬੰਦੇ ਨੇ ਉਧਰ ਦੇ ਨਿਵਾਸੀ ਨੇ ਕਿਸੇ ਆਪਣੇ ਇੰਡੀਆ ਦੇ ਬੰਦੇ ਨੂੰ ਜਾਂ ਕਿਸੇ ਹੋਰ ਕੰਟਰੀ ਦੇ ਬੰਦੇ ਨੂੰ ਵੀ ਇਦਾਂ ਦਾ ਹਮਲਾ ਕੀਤਾ ਹੋਵੇ ਵੀ ਯਾਰ ਤੁਸੀਂ ਸਾਡੇ ਦੇ ਛੱਡੋ ਜਾਓ ਹਾਂ ਜਿਵੇਂ ਦੇਖੋ ਕਿ ਹੁਣ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਜਿਵੇਂ ਹੁਣ ਆਪਣੇ ਦੇਸ਼ ਚ ਲਾ ਲਓ ਤੁਸੀਂ ਪੰਜਾਬ ਚ ਲਾ ਲਓ ਪੰਜਾਬ ਸਣ ਪ੍ਰਵਾਸੀ ਭਾਈ ਹੁੰਦੇ ਨੇ ਯਾਰ ਹਨਾ ਪ੍ਰਵਾਸੀ ਬਿਹਾਰ ਵਗੈਰਾ ਤੋਂ ਆਉਂਦੇ ਨੇ ਤਾਂ ਕਈ ਲੋਕੀ ਉਹਨਾਂ ਨੂੰ ਪਸੰਦ ਕਰਦੇ ਨੇ ਬਹੁਤ ਆਸਕੇ ਬੁਲਾਉਂਦੇ ਆ ਪਰਿਵਾਰ ਵਾਂਗੂ ਰੱਖਦੇ ਆ ਤੇ ਕਈ ਲੋਕੀ ਕਹਿੰਦੇ ਆ ਕਿ ਜੀ ਇਹਨਾਂ ਨੇ ਜੇ ਕਿਸੇ ਚੀਜ਼ ਨੂੰ ਹੱਥ ਲਾਦਾ ਤਾਂ ਉਹਨੂੰ ਚਾਰ ਵਾਰੀ ਧੋਣਗੇ ਸੇਮ ਚੀਜ਼ ਉੱਥੇ ਆ ਕਿ ਵਿੱਚ ਵਿੱਚ ਕਈ ਲੋਕੀ ਹੁੰਦੇ ਨੇ ਜਿਹੜੇ ਕਿ ਲਾਲੋ ਤੁਸੀਂ ਜਾ ਡਰੱਗਸ ਕਰਦੇ ਹੋਣ ਥੋੜੇ ਮੈਂਟਲੀ ਅਪਸੈਟ ਹੋਣ ਉਹ ਥੋੜਾ ਜਿਹਾ ਇਹ ਕਰ ਜਾਂਦੇ ਨੇ ਠੀਕ ਆਈ ਨਹੀਂ ਕਿ ਮジョਰਿਟੀ ਆਫ ਲੋਕੀ ਇਦਾਂ ਕਰਦੇ ਨੇ ਠੀਕ 80% ਲੋਕੀ ਜਿਹੜੇ ਉਹ ਨਸਲੀ ਹਮਲੇ ਨਹੀਂ ਕਰਦੇ 20% ਲੋਕੀ ਤੁਸੀਂ ਲਾ ਸਕਦੇ ਹੋ ਕਿ ਜਿਹੜੇ ਕਰਦੇ ਆ ਪਰ ਅੱਜ ਕੱਲ ਇਹ ਬਹੁਤ ਰੇਅਰ ਆ ਬਹੁਤ ਘੱਟ ਆ ਅੱਜ ਕੱਲ ਦੇਖਣ ਨੂੰ ਮਿਲਦਾ ਇਹ ਬਹੁਤ ਪੁਰਾਣੀ ਸਮੇਂ ਦੀ ਗੱਲ ਆ 2008-09 ਵਿੱਚ ਸੀ ਜਦੋਂ ਇਹ ਚੀਜ਼ਾਂ ਵਧੀਆਂ ਸੀਗੀਆਂ ਉਦੋਂ ਆਏ ਸੀ ਵੀ ਆਪਣੇ ਬੱਚਿਆਂ ਨੇ ਵੀ ਉੱਥੇ ਜਾ ਕੇ ਥੋੜਾ ਜਆ ਜ਼ਿਆਦਾ ਹੀ ਕਰਤਾ ਸੀ ਵੀ ਇਧਰ ਦਾ ਸਿਸਟਮ ਵੀ ਉਧਰ ਕਰਨ ਲੱਗੇ ਸੀ ਉਵੇਂ ਉੱਚੀ ਗਾਣੇ ਲਾ ਲੈਣੇ ਸਾਰਾ ਕੁਝ ਕਰ ਲੈਣਾ ਹਰੇਕ ਆਪਾਂ ਨੂੰ ਵੀ ਜਦੋਂ ਆਪਾਂ ਕਿਸੇ ਦੇਸ਼ ਚ ਜਾਂਦੇ ਆ ਤਾਂ ਆਪਾਂ ਨੂੰ ਉਹਦੇ ਸਿਸਟਮ ਦੇ ਹਿਸਾਬ ਨਾਲ ਚੱਲਣਾ ਪੈਂਦਾ ਆਪਾਂ ਨੂੰ ਵੀ ਆਪਣੇ ਨੂੰ ਢਾਲਣਾ ਪੈਂਦਾ ਜਿੱਥੇ ਆਪਾਂ ਨਹੀਂ ਢਾਲਦੇ ਆਪਾਂ ਚਾਹੁੰਦੇ ਆ ਕਿ ਨਹੀਂ ਨਹੀਂ ਉਹ ਲੋਕੀ ਆਪਣੇ ਅਕੋਰਡਿੰਗ ਢਾਲ ਜਾਣ ਨਸਲੀ ਹਮਲੇ ਉੱਥੇ ਵੱਧਦੇ ਨੇ ਬਿਲਕੁਲ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ ਦੂਸਰੀ ਗੱਲ ਮੈਂ ਤੁਹਾਨੂੰ ਵੀ ਅ ਅੱਜ ਕੱਲ ਤਾਂ ਬਹੁਤ ਜ਼ਿਆਦਾ ਚੀਜ਼ਾਂ ਦਾ ਟ੍ਰੈਂਡ ਹੋ ਗਿਆ ਵਧ ਗਿਆ ਹੈ ਨਾ ਅੱਗੇ ਜਿਵੇਂ ਆਪਣੇ ਲੋਕ ਅ ਸ਼ਿਮਲੇ ਘੁੰਮਣ ਜਾਂਦੇ ਸੀ ਮਨਾਲੀ ਘੁੰਮਣ ਜਾਂਦੇ ਸੀ ਜਾਂ ਹੋਰ ਆਪਣੇ ਵੱਖ-ਵੱਖ ਥਾਵਾਂ ਤੇ ਰਸਣ ਦੇ ਲਈ ਅੱਜ ਕੱਲ ਇਹ ਵੀ ਇੱਕ ਟ੍ਰੈਂਡ ਆ ਗਿਆ ਲੋਕੀ ਬਾਹਰ ਘੁੰਮਣ ਫਿਰਨਪਸੰਦ ਕਰਨ ਲੱਗੇ ਹੈ ਨਾ ਤੇ ਵਿਜ਼ਟਰ ਵੀਜ਼ੇ ਦੀ ਇਹ ਮਤਲਬ ਕੀ ਕੀ ਰਿਕੁਆਇਰਮੈਂਟ ਹੁੰਦੀ ਹੈ ਦੇਖੋ ਜੀ ਮੇਨ ਗੱਲ ਇਹ ਹੈ ਕਿ ਜਦੋਂ ਤੁਸੀਂ ਕਿਸੇ ਕੰਟਰੀ ਵਿਜ਼ਟਰ ਵੀਜ਼ਾ ਜਾਣਾ ਤੋਂ ਨੂੰ ਪਹਿਲੀ ਗੱਲ ਤਾਂ ਇਹ ਹੋਰ ਤੁਹਾਡੇ ਕੋਲ ਥੋੜੇ ਉਹਨੇ ਫੰਡ ਹੋਣੇ ਚਾਹੀਦੇ ਆ ਵੀ ਤੁਸੀਂ ਉੱਥੇ ਜਾ ਕੇ ਹੋਟਲ ਬੁੱਕ ਕਰਾ ਕੇ ਰਹਿ ਸਕਦੇ ਹੋ ਤੁਸੀਂ ਉਹ ਕੰਟਰੀ ਦੀ ਟਿਕਟ ਲੈ ਸਕਦੇ ਹੋ ਠੀਕ ਹੈ ਉੱਥੇ ਜਿਹੜਾ ਖਰਚਾ ਪਾਣੀ ਆ ਤੁਸੀਂ ਉਹ ਚੱਕ ਸਕਦੇ ਹੋ ਠੀਕ ਇਹ ਆਪਾਂ ਨੂੰ ਪਤਾ ਕਿ ਬਾਕੀ ਜਿਹੜੀਆਂ ਵਰਡ ਯੂਰਪ ਕੰਟਰੀਆਂ ਹੋ ਗਈਆਂ ਕੈਨੇਡਾ ਅਮਰੀਕਾ ਆਸਟ੍ਰੇਲੀਆ ਕੋਈ ਵੀ ਕੰਟਰੀ ਲਾ ਲਓ ਇੱਕ ਮਹਿੰਗੀਆਂ ਕੰਟਰੀਆਂ ਨੇ ਆਪਣੀ ਇੰਡੀਅਨ ਰੁਪੀਏ ਨਾਲ ਆਪਾਂ ਉੱਥੇ ਕੰਪੈਰੀਜ਼ਨ ਕਰਕੇ ਆਪਾਂ ਉੱਥੋਂ ਦੇ ਹਿਸਾਬ ਨਾਲ ਆਪਾਂ ਇੱਕ ਫੰਡ ਲੈ ਕੇ ਚੱਲਣੇ ਹੁੰਦੇ ਆ ਆਪਣੀ ਕੀ ਪ੍ਰੋਬਲਮ ਆਉਂਦੀ ਹੈ ਕਿ ਆਪਾਂ ਲੋਕ ਕੀ ਕਰਦੇ ਆ ਫੰਡਸ ਪਾਉਂਦੇ ਆ ਅਕਾਊਂਟ ਚਾਪ ਕਰਦੇ ਆ ਜੀ ਫਾਈਲ ਲਾ ਦੋ ਇਹ ਵੀ ਨਹੀਂ ਕੋਈ ਇਹੋ ਜਿਹਾ ਸਬੂਤ ਜਿਵੇਂ ਮੰਨ ਲਓ ਕਿ ਹੁਣ ਮੈਂ ਆ ਮੈਂ ਇੱਥੇ ਕੋਈ ਜੌਬ ਨਹੀਂ ਕਰ ਰਹੀ ਮੈਂ ਘਰੇ ਬੈਠੀ ਆ ਮੈਂ ਤੱਕ ਕਦੇ ਕਿਤੇ ਘੁੰਮਣ ਨਹੀਂ ਗਈ ਕਿਸੇ ਨਾਲ ਆਪਣੇ ਇੱਕ ਸ਼ਹਿਰ ਤੋਂ ਬਾਹਰ ਨਹੀਂ ਗਈ ਤੇ ਮੈਂ ਅਚਾਨਕ ਕਹਾਂ ਕਿ ਮੈਂ ਅੱਜ ਕੈਨੇਡਾ ਘੁੰਮਣ ਜਾਣਾ ਉਹ ਇੱਕ ਡਾਊਟ ਹੋ ਜਾਂਦਾ ਕਿ ਇਹ ਬੰਦਾ ਕਿਤੇ ਘੁੰਮਣ ਦਾ ਗਿਆ ਨਹੀਂ ਕੈਨੇਡਾ ਕੋ ਤਾਂ ਘੁੰਮਣਾ ਜਿਨ੍ਹਾਂ ਦੀ ਗੁੱਡ ਹਿਸਟਰੀ ਹੁੰਦੀ ਆ ਜਿਨ੍ਹਾਂ ਦਾ ਪਤਾ ਹੁੰਦਾ ਕਿ ਇਹਨਾਂ ਨੇ ਘੁੰਮਣ ਹੀ ਜਾਣਾ ਉਹਨਾਂ ਨੂੰ ਹਰੇਕ ਸਰਕਾਰ ਵੀਜ਼ਾ ਨਾਮ ਨਾਲ ਦੇ ਦਿੰਦੀ ਆ ਵੀਜ਼ੇ ਕਦੇ ਵੀ ਬੰਦ ਨਹੀਂ ਹੁੰਦੇ ਆ ਆਪਾਂ ਆਮ ਹੀ ਸੁਣਦੇ ਆ ਨਾ ਕਿ ਆਹ ਵੀਜ਼ਾ ਬੰਦ ਹੋ ਗਿਆ ਉਹ ਵੀਜ਼ਾ ਬੰਦ ਹੋ ਗਿਆ ਵੀਜ਼ਾ ਕੋਈ ਵੀ ਕੰਟਰੀ ਕਦੇ ਵੀ ਬੰਦ ਨਹੀਂ ਕਰਦੀ ਹੁੰਦੀ ਉਹ ਗੱਲ ਇਹ ਹੋ ਜਾਂਦੀ ਆ ਕਿ ਵੀਜ਼ੇ ਦੇਣੇ ਘੱਟ ਸ਼ੁਰੂ ਕਰ ਦਿੰਦੇ ਆ ਪਰ ਬੰਦ ਕੋਈ ਵੀ ਕੰਟਰੀ ਨਹੀਂ ਕਰਦੀ ਤਾਂ ਜਿਵੇਂ ਆਪਾਂ ਗੱਲ ਕਰਦੇ ਸੀ ਹੁਣ ਵੀ ਬਹੁਤ ਟਾਈਮ ਤੋਂ ਚੱਲੇ ਆ ਰਹੇ ਨੇ ਬਹੁਤ ਪੁਰਾਣੀ-ਪੁਰਾਣੀ ਦੀਆਂ ਵੇਟਣ ਨੇ ਨਵੇਂ-ਨਵੇਂ ਵੀ ਲੋਕ ਆ ਰਹੇ ਨੇ ਤੋਂ ਵੀ ਜਿਵੇਂ ਲੱਗਦੇ ਨੇ ਲੋਕਾਂ ਦੇ ਕਿ ਵੀ ਨਹੀਂ ਵੀ ਲੱਗਦੀ ਹੈ ਨਾ ਜਿਹੜੇ ਵੀ ਜੇ ਰਿਜੈਕਟ ਹੁੰਦੇ ਨੇ ਜ਼ਿਆਦਾਤਰ ਚਾਹੀਓ ਮਿਸਟਰ ਵੀਜ਼ੀ ਹੋਣਾ ਚਾਹੀਏ ਲੋਕੀ ਕੰਮ ਦੀ ਭਾਰਤ ਉਧਰ ਚੱਲਣੇ ਚਾਹੀਏ ਕਸੂਰ ਜੇਕਰ ਵੀਜ਼ਾ ਰਿਜੈਕਟ ਹੁੰਦੇ ਕਾਰਨ ਕੀ ਨੇ ਜ਼ਿਆਦਾਤਰ ਵੀਜ਼ਾ ਰਿਜੈਕਟ ਹੋਣ ਦੇ ਕਾਰਨ ਇਹ ਹੋ ਜਾਂਦੇ ਕਿ ਕਈ ਲੋਕੀ ਫਾਈਲ ਲਗਵਾ ਲੈਂਦੇ ਨੇ ਪਰ ਉਹ ਨਾਰਮਲ ਇੰਗਲਿਸ਼ ਵੀ ਉਹਨਾਂ ਦੀ ਗੁੱਡ ਨਹੀਂ ਹੁੰਦੀ ਮੈਂ ਬਹੁਤ ਲੋਕਾਂ ਦੀ ਫਾਈਲਾਂ ਲੱਗੀਆਂ ਹੁਣ ਤੱਕ ਦੇਖੀਆਂ ਇਤੇ ਉਹਨਾਂ ਦੀ ਨਾਰਮਲ ਇੰਗਲਿਸ਼ ਵੀ ਵੇ ਆਫ ਇੰਗਲਿਸ਼ ਵੀ ਗੁੱਡ ਨਹੀਂ ਹੁੰਦਾ ਉਹ ਐਕਸਪਲੇਨ ਨਹੀਂ ਕਰ ਪਾਉਂਦੇ ਕਿ ਇਹ ਇਹ ਬੰਦੇ ਦੀ ਫਾਈਲ ਇਹਨੇ ਉੱਥੇ ਚਲੋ ਮੰਨ ਲਓ ਤੁਸੀਂ ਵਿਜ਼ਟਰ ਵੀਜ਼ੇ ਦੀ ਗੱਲ ਕਰ ਲੋ ਟੂਰਿਸਟ ਵੀਜ਼ੇ ਦੀ ਵੀ ਟੂਰਿਸਟ ਵੀਆ ਲਗਾਇਆ ਇੱਕ ਅੱਧੀ ਫਾਈਲ ਦੇਖੀ ਆ ਮੈਂ ਉਹਨਾਂ ਨੇ ਲਿਖਿਆ ਸਿਰਫ ਫੈਮਿਲੀ ਵਿਜ਼ਿਟ ਇਹ ਨਹੀਂ ਲਿਖਿਆ ਵੀ ਉਹ ਬੰਦੇ ਨੇ ਆਪਣੀ ਭੈਣ ਨੂੰ ਮਿਲਣ ਜਾਣਾ ਜਾਂ ਦੇ ਭਰਾ ਨੂੰ ਮਿਲਣ ਜਾਣਾ ਕਿਉਂ ਜਾਣਾ ਕਿਵੇਂ ਜਾਣਾ ਬਸ ਇੱਕ ਫੈਮਿਲੀ ਵਿਜ਼ਿਟ ਲਿਖ ਕੇ ਗੱਲ ਖਤਮ ਕਰ ਦਿੱਤੀ ਅੱਗੇ ਹੁਣ ਜੇ ਮੰਨ ਲਓ ਤੁਸੀਂ ਅੱਗੇ ਅਫੀਸਰ ਇਮੀਗ੍ਰੇਸ਼ਨ ਅਫੀਸਰ ਬੈਠਾ ਤੁਹਾਨੂੰ ਅੱਗੇ ਫਾਈਲ ਆਈ ਤੁਸੀਂ ਲਿਖਿਆ ਫੈਮਿਲੀ ਵਿਜ਼ਿਟ ਤੁਹਾਨੂੰ ਕੀ ਪਤਾ ਵੀ ਕਿਹੜੀ ਫੈਮਿਲੀ ਵਿਜ਼ਿਟ ਵਰਤ ਕੇ ਆ ਕਿ ਕੁਝ ਕਿ ਐਕਸਪਲੇਨੇਸ਼ਨ ਜ਼ਰੂਰੀ ਹੁੰਦੀ ਹੈ ਕਿ ਫਾਈਲ ਵਿੱਚ ਸਹੀ ਡਾਂਗਰ ਲਾਇਆ ਜਾਵੇ ਪ੍ਰੋਪਰ ਇੰਗਲਿਸ਼ ਨਾਲ ਲਾਇਆ ਜਾਵੇ ਕਿਉਂਕਿ ਅੱਗੇ ਵੀ ਜਿਨ੍ਹਾਂ ਨੇ ਫਾਈਲ ਚੈੱਕ ਕਰਨੀ ਉਹਨਾਂ ਦੇ ਇੰਗਲਿਸ਼ ਸਕਿਲਸ ਬਹੁਤ ਗੁੱਡ ਹੁੰਦੇ ਨੇ ਜੇ ਵਰਬਸ ਦੀ ਫਾਰਮ ਨਹੀਂ ਪ੍ਰੋਪਰ ਹੈਗੀ ਤਾਂ ਉਹਨਾਂ ਨੂੰ ਇਹ ਹੀ ਨਹੀਂ ਪਤਾ ਲੱਗਦਾ ਕਿ ਫਾਈਲ ਇਹ ਕਹਿਣਾ ਕੀ ਚਾਹ ਰਿਹਾ ਬੰਦਾ ਤੇ ਜੇ ਇਹ ਹੀ ਨਹੀਂ ਪਤਾ ਲੱਗੂ ਉਹ ਕਿਹੜਾ ਆਪਣੇ ਅੱਗੇ ਬੈਠੇ ਹੁੰਦੇ ਉੱਥੇ ਹੀ ਵੀਜ਼ਾ ਰਿਜੈਕਟ ਹੋ ਜਾਂਦਾ ਮਤਲਬ ਇਹ ਫਾਈਲ ਲਾਉਣਾ ਬਹੁਤ ਵੱਡਾ ਹਾਸਾ ਹੁੰਦਾ ਹੈ ਵੀਜ਼ਾ ਵੀਜ਼ੇ ਮਿਲਣ ਦੇ ਵਿੱਚ 99% ਪਕੜੀ ਜਾਂਦੀ 99% ਫਾਈਲ ਕਿਵੇਂ ਲਗਾਈਆ ਮੈਂ ਉਹ ਚੀਜ਼ ਦਾ ਫਰਕ ਤੁਸੀਂ ਇਹ ਚੀਜ਼ ਦੀ ਬਗੈਰ ਸਟੱਡੀ ਕੀਤੀ ਹੈ ਹਾਂਜੀ ਮੈਂ ਉਹੀ ਗੱਲ ਤੇ ਅਗਲੀ ਤੇ ਆ ਰਿਹਾ ਸੀ ਵੀ ਏਜੰਟਾਂ ਦੀ ਗੱਲ ਆ ਬਹੁਤ ਏਜੰਟ ਬੈਠੇ ਨੇ ਆਣਾ ਹਰ ਸ਼ਹਿਰ ਚ ਹਰ ਕਾਲ ਤੇ ਆਕਰਪਨ ਕਰ ਰਿਹਾ ਤਾਂ ਅੱਡੇ ਚ ਇਹ ਜੋ ਕੀ ਵੱਖਰਾ ਨਹੀਂ ਲੋਕ ਤੁਹਾਡੇ ਕੋਲੇ ਆਉਣ ਵੀਜ਼ੇ ਲਗਵਾਉਣ ਲਈ ਮੇਰੇ ਤੇ ਇਹ ਵੱਖਰਾ ਇਹ ਹੈ ਕਿ ਇੱਕਦਮ ਇਹ ਸਾਰਿਆਂ ਨੂੰ ਸਹੀ ਗਾਇਨ ਸੀ ਨਹੀਂ ਆ ਮੈਂ ਕੋਈ ਲਪੋ ਨਹੀਂ ਰੱਖਦੀ ਚਾਹੇ ਮੇਰੇ ਕੋਲ ਸਵੇਰ ਤੋਂ ਲੈ ਕੇ ਸ਼ਾਮ ਤੱਕ 100 ਬੰਦਾ ਆ ਜੇ ਇੱਕ ਵੀ ਫਾਈਲ ਨਾ ਮੈਨੂੰ ਕੋਈ ਦਵੇ ਪਰ ਮੈਂ ਅਗਲੇ ਨੂੰ ਸਿੱਧੀ ਸਹੀ ਗਾਈਡੈਂਸ ਦਊਂਗੀ ਤੁਹਾਡਾ ਵੀਜ਼ਾ ਲੱਗ ਸਕਦਾ ਜਾਂ ਨਹੀਂ ਲੱਗ ਸਕਦਾ ਤੁਸੀਂ ਅੱਗੇ ਕੀ ਕਰੋ ਜਾਂ ਕੀ ਨਾ ਕਰੋ ਇੱਕੇ ਚੀਜ਼ ਹੋ ਗਈ ਦੂਜੀ ਚੀਜ਼ ਇਹ ਕਿ ਮੇਰੇ ਕੋਲ ਪ੍ਰੋਪਰ ਆਸਟ੍ਰੇਲੀਆ ਦੀ ਸਟੱਡੀ ਆ ਮਦਰ ਮਾਈਗ੍ਰੇਸ਼ਨ ਲਾਅ ਕੀਤਾ ਹੋਇਆ ਠੀਕ ਹੈ ਜੀ ਤੇ ਮੇਰੇ ਕੋਲ ਉੱਧਰ ਰਜਿਸਟ੍ਰੇਸ਼ਨ ਵੀ ਮੈਂ ਲਈ ਹੋਈ ਆ ਇਹ ਚੀਜ਼ਾਂ ਦੇ ਕਰਕੇ ਕਿ ਮੈਨੂੰ ਇਹ ਆ ਕਿ ਵੀ ਮੇ ਮੇਕ ਸਹੀ ਪਰਸਨ ਆ ਜਿਹੜਾ ਕਿ ਆਪਣੇ ਏਰੀਆ ਵਿੱਚ ਹੈ ਨਹੀਂ ਕੋਈ ਜਿਹਦੇ ਕੋਲ ਇਹ ਡਿਗਰੀ ਹੋਵੇ ਜਾਂ ਇਹ ਡਿਪਲੋਮਾ ਹੋਵੇ ਜਾਂ ਮਤਲਬ ਕਿ ਸਾਰਾ ਕੁਝ ਹੋਵੇ ਠੀਕ ਹੈ ਮੈਨੂੰ ਇਹ ਲੱਗ ਰਿਹਾ ਕਿ ਇਹ ਆਮ ਬੈਸਟ ਪਰਸਨ ਕਿ ਜਿਹਨੇ ਆਸਟ੍ਰੇਲੀਆ ਜਾਂ ਕਿਸੇ ਹੋਰ ਕੰਟਰੀ ਚ ਜਾਣਾ ਤਾਂ ਕਿ ਮੈਨੂੰ ਕੰਟੈਕਟ ਕਰ ਸਕਦਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਤੁਹਾਡੇ ਕੋਲ ਉਹ ਚੀਜ਼ਾਂ ਦੀ ਮੁਹਾਰਤ ਹਾਸਲ ਹੈਗੀ ਹੈ ਨਾ ਜਿਵੇਂ ਆਪਾਂ ਅਕਸਰ ਹੀ ਅਕਸਰ ਲਿਖਿਆ ਜਾਂਦਾ ਆਪਣਾ ਆਪਣਾ ਡਾਕਟਰ ਕੋਲ ਕਿਸ ਕੋਲ ਜਾਣਦੇ ਆ ਜਿਹਨੂੰ ਪਤਾ ਹੁੰਦਾ ਚਰਬਾ ਹੁੰਦਾ ਜਿਹਨੂੰ ਜਾਣਦੇ ਨੇ ਆਪਾਂ ਸੋ ਲੋਕਾਂ ਨੂੰ ਪੁੱਛਨੇ ਬੈਲਾ ਕਿ ਕੀ ਅਸੀਂ ਇਹ ਇਲਾਜ ਕਰਾਉਣਾ ਚਾਹੀਏ ਕਿਸ ਦੀ ਬਾਈਪਾਸ ਸਰਜਰੀ ਦੀ ਗੱਲ ਆ ਚਾਹੀਏ ਕਿਸੇ ਰਿਪੇਰੇਸ਼ਨ ਦੀ ਗੱਲ ਹੈ ਨਾ ਕੋਈ ਪਸਲਾ ਲੈਂਦੇ ਆ ਉਹ ਲੱਗਦਾ ਇਹ ਆਪਣੇ ਲੋਕ ਵੀ ਇੱਥੇ ਇੱਥੇ ਵੀ ਮਾਰਕ ਆਇਆ ਇਦਿਨੇ ਉਹ ਸਿਰਫ ਵੱਡਾ ਆਫਿਸ ਜਾਂ ਵੱਡਾ ਨਾਮ ਜਾਂ ਵੱਧ ਐਡ ਸ਼ਾਇਦ ਕੀ ਉਹ ਲਿਖ ਲੈਂਦੇ ਨੇ ਪਰ ਉਹ ਇਹ ਜੱਜ ਨਹੀਂ ਕਰ ਪਾਉਂਦੇ ਵੀ ਕੀ ਜਿਹੜੇ ਬੰਦੇ ਕੋਲੇ ਇਹ ਚੱਲੇ ਆ ਇਹ ਸਹੀ ਹੈਗਾ ਕਿ ਨਹੀਂ ਸਹੀ ਹੈਗਾ ਕਿ ਸਾਡੇ ਲੋਕਾਂ ਨੂੰ ਇੰਨੀ ਜ਼ਿਆਦਾ ਮੈਨੂੰ ਲੱਗਦਾ ਜਿਵੇਂ ਨੌਲੇਜ ਨਹੀਂ ਹੈਗੀ ਹਾਂਜੀ ਕਿਉਂਕਿ ਉਹ ਜੱਜ ਕਰ ਸਕਣ ਉਹ ਪੁਰਾਣਾ ਪਤਾਉਣਾ ਤਾਂ ਇਹਦਾ ਵੀ ਕੀ ਹੈ ਜਿਹੜੀ ਮੇਰੀ ਫਾਈਲ ਲਊਗਾ ਲਾਉਣ ਦੇ ਯੋਗ ਹੈਗਾ ਵੀ ਕਿ ਨਹੀਂ ਹੈਗਾ ਹਾਂਜੀ ਤਾਂ ਮਤਲਬ ਇਹ ਲੋਕਾਂ ਨੂੰ ਕਿੱਦਾਂ ਦੱਸ ਦੇਵੂਗਾ ਪਰ ਕਿੱਦਾਂ ਲੋਕਾਂ ਨੂੰ ਬਦਲ ਲਗੂਏ ਮੈਂ ਸਹੀ ਜੱਟ ਕੋ ਚੱਲੇ ਇਹ ਤਾਂ ਜੀ ਹੁਣ ਇਹਦੇ ਬਾਰੇ ਤਾਂ ਇਹੀ ਗੱਲ ਆ ਵੀ ਜਿਵੇਂ ਹੁਣ ਜਿਵੇਂ ਆਪਣੇ ਕੋਲ ਕੋਈ ਆਉਂਦਾ ਆਪਾਂ ਉਹਨਾਂ ਨੂੰ ਗਾਈਡੈਂਸ ਕਰਦੇ ਆ ਕਿ ਲੋਕਾਂ ਨੂੰ ਇਹ ਦੇਖਣਾ ਚਾਹੀਦਾ ਜੇ ਕੋਈ ਕਹੇ ਕਿ ਤੁਹਾਡੇ ਤੋਂ ਇਹ ਵੀ ਨਾ ਪੁੱਛੇ ਕਿ ਤੁਸੀਂ ਕੀ ਕੀਤਾ ਹੋਇਆ ਤੁਹਾਡੇ ਤੋਂ ਤੁਹਾਡੀ ਪ੍ਰੋਫਾਈਲ ਨਹੀਂ ਪੁੱਛੀ ਕਹਿ ਰਹੇ ਕਿ ਹਾਂਜੀ ਕੋਈ ਨਹੀਂ ਲੱਗਦੀ ਹੋਈ ਦਾ ਇਹਦਾ ਮਤਲਬ ਜਿਨੇ ਐਂ ਕਹਤਾ ਤੁਹਾਨੂੰ ਵੀ ਹਾਂਜੀ ਕੋਈ ਨਹੀਂ ਲੱਗਦੀ ਹੋਈ ਦਾ ਤੁਸੀਂ ਉਹਤੇ ٹرسٹ ਨਾ ਕਰੋ ਇਹ ਦਾਲ ਕੁਝ ਹਾਂਜੀ ਹਾਂਜੀ ਦਾਲ ਕੁਝ ਕਾਲਾ ਮਤਲਬ ਕਿ ਤੁਸੀਂ ਇਹ ਦੇਖੋ ਕਿ ਅਗਲੇ ਤੁਹਾਨੂੰ ਡਿਟੇਲ ਪੁੱਛੀ ਆ ਵੀ ਤੁਹਾਡੀ ਕੀ ਕੁਆਲੀਫਿਕੇਸ਼ਨਾਂ ਹੁਣ ਤੱਕ ਤੁਸੀਂ ਕੀ ਕੀਤਾ ਹੁਣ ਤੱਕ ਕੀ ਨਹੀਂ ਕੀਤਾ ਕੀ ਤੁਹਾਡੇ ਕੋਲ ਆਇਲਸ ਰਿਕੁਆਇਰਮੈਂਟ ਪੂਰੀ ਹੈ ਜਾਂ ਕੁਝ ਵੀ ਜੋ ਵੀ ਵੀਜ਼ੇ ਦੇ ਰਿਲੇਟਡ ਡਾਕੂਮੈਂਟਸ ਹੈਗੇ ਨੇ ਠੀਕ ਹੈ ਜਦੋਂ ਉਹ ਇਹ ਕਨਫਰਮ ਕਰਕੇ ਕਹਿੰਦੇ ਹਾਂ ਵੀ ਮੈਂ ਦੱਸਦਾ ਵੀ ਤੁਹਾਡੀ ਪ੍ਰੋਫਾਈਲ ਦੇਖੂਗਾ ਫਿਰ ਮੈਂ ਤੁਹਾਨੂੰ ਕੁਝ ਡਿਸੀਜਨ ਦੇ ਸਕਦਾ ਵੀ ਇਹ ਇਹ ਤੇ ਕੁਝ ਕਰ ਸਕਦੇ ਆ ਕਿ ਨਹੀਂ ਕਰ ਸਕਦੇ ਇਟ ਮੀਨਸ ਉਹ ਤੁਹਾਡੀ ਪ੍ਰੋਫਾਈਲ ਸਟੱਡੀ ਕਰੋ ਜੇ ਉਹ ਨਹੀਂ ਤੁਹਾਡੀ ਪ੍ਰੋਫਾਈਲ ਹੀ ਨਹੀਂ ਸਟੱਡੀ ਕੀਤੀ ਬਿਨਾ ਪ੍ਰੋਫਾਈਲ ਸਟੱਡੀ ਕਹਤਾ ਵੀ ਹ ਲੱਗ ਜੂਗਾ ਇਟ ਮੀਨਸ ਸਮਥਿੰਗ ਰੋਂਗ ਆਵਦੇ ਆ। ਭਲੇ ਤੁਸੀਂ ਬਹੁਤ ਸੁਣੀ ਗੱਲ ਦੱਸੀ ਹੈ ਵੀ ਸਹੀ ਜੱਗ ਦੀ ਸਭ ਤੋਂ ਪਹਿਲੀ ਨਿਸ਼ਾਨੀ ਇਹੀ ਆ। ਵੀਰ ਤਾ ਤੁਹਾਨੂੰ ਪ੍ਰੋਪਰ ਜਾਣਕਾਰੀ ਲਾਉ। ਹਾਂਜੀ। ਵੀ ਤੁਸੀਂ ਕੀ ਕੀਤਾ ਹੈ ਉਹਦੇ ਬਿਹਾਰ ਤੇ ਦੇਖੋ ਕਿ ਕੀ ਇਹਦਾ ਵੀਜ਼ਾ ਲੱਗ ਸਕਦਾ। ਹਾਂਜੀ। ਕਿੰਨੇ ਲੱਗ ਸਕਦਾ ਤਾਂ ਇਹਦਾ ਮਤਲਬ ਵੀ ਉਹ ਜਾਣਦਾ। ਕਿਹੜੀ ਕੰਟਰੀ ਚ ਲੱਗ ਸਕਦਾ ਕਿਥੇ ਫਾਈਟ ਸੂਟੇਬਲ ਆ ਕਿਥੇ ਨਹੀਂ ਹੈਗੀ। ਸਹੀ ਤੇ ਕਰੇ ਕੰਮ। ਹਾਂਜੀ। ਹੋਰ ਤੁਸੀਂ ਆਪਾਂ ਜੇ ਆਸਟ੍ਰੇਲੀਆ ਦੀ ਗੱਲ ਕਰੀਏ ਨਾ ਤੁਹਾਡਾ ਚਲੋ ਜ਼ਿਆਦਾ ਫੀਲ ਹੈਗਾ ਆਸਟ੍ਰੇਲੀਆ ਦੀ। ਆਸਟ੍ਰੇਲੀਆ ਤੋਂ ਬੜਾ ਤੁਸੀਂ ਹੋਰ ਕਿਹੜੇ ਕਿਹੜੇ ਕੰਟਰੀ ਚ ਗ ਟਾਈਲਰ ਨੇ ਮਲੇਸ਼ੀਆ ਸਿੰਗਾਪੁਰ ਠੀਕ ਹੈ ਕੁਝ ਕੋਈ ਯੂਰਪਿਕ ਕੰਟਰੀਜ਼ ਮਤਲਬ ਕਿ ਦਬਈ ਵਗੈਰਾ ਆਲਮੋਸਟ ਮੇਨ ਮੇਨ ਸਾਈਡ ਕੰਟਰੀ ਚ ਗਈ ਹੋਈ ਹੈ ਪਰ ਤੁਸੀਂ ਇਹ ਤੁਸੀਂ ਘੁੰਮਣ ਦੇ ਪਰਪਸ ਨਾਲ ਗਏ ਸੀ ਕਿ ਤੁਸੀਂ ਸਟੱਡੀ ਦੇ ਪਰਪਸ ਨਾਲ ਗਏ ਸੀ ਮੈਂ ਉੱਥੇ ਜਾ ਕੇ ਦੇਖ ਕੇ ਹੋਣਾ ਕਿ ਫਿਚਰ ਵਿੱਚ ਕੰਮ ਕਰਨਾ ਤੇ ਮੈਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਦੇਸ਼ ਦੇ ਕੀ ਰੋਲ ਨੇ ਕਿਹੜੇ ਦੇਸ਼ ਦਾ ਕੀ ਹਿਸਾਬ ਦਾ ਹੈ ਅਸਲ ਵਿੱਚ ਮੇਰਾ ਪਰਪਸ ਇਹੀ ਸੀਗਾ ਕਿ ਮੈਂ ਹਰ ਇੱਕ ਜਗ੍ਹਾ ਦਾ ਲਾਈਫ ਸਟਾਈਲ ਦੇਖਣਾ ਚਾਹੁੰਦੀ ਸੀ ਕਿ ਹਾਂਜੀ ਜਦੋਂ ਹੁਣ ਮੈਂ ਅੱਜ ਹੁਣ ਇੱਥੇ ਬੈਠੀ ਹਾਂ ਲੋਕਾਂ ਨੂੰ ਗਾਈਡ ਕਰਨ ਲਈ ਬੈਠੀ ਹਾਂ ਹੁਣ ਮੈਨਦੇ ਜੇ ਕੋਈ ਕੈਨੇਡਾ ਲਈ ਆਊਗਾ ਮੈਨੂੰ ਪਤਾ ਕਿ ਉਹ ਤੇ ਕੀ ਲਾਈਫ ਸਟਾਈਲ ਆ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ ਤਾਂ ਮੈਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਦੇ ਸਕਦੀ ਆ ਕਿ ਹਾਂਜੀ ਤੁਸੀਂ ਇਹ ਕੰਟਰੀ ਬਾਰੇ ਸੋਚ ਰਹੇ ਹੋ ਉੱਥੇ ਇਹ ਪ੍ਰੋਸੈਸ ਆ ਕਿ ਨਹੀਂ ਤਾਂ ਮੈਨੂੰ ਇਹੀ ਆ ਕਿ ਮੈਂ ਤਾਂ ਇੱਕ ਬਈ ਹਵਾ ਚ ਤੀਰ ਛੱਡੂਗੀ ਵਿਹਾਂ ਉੱਥੇ ਇਹ ਆ ਉੱਥੇ ਉਹ ਆ ਉਹ ਮੈਨੂੰ ਨਹੀਂ ਆਈਡੀਆ ਹੁਣ ਮੈਂ ਇੱਕ ਕੰਫੀਡੈਂਸ ਨਾਲ ਉਹਨਾਂ ਨੂੰ ਗਾਈਡੈਂਸ ਦੇ ਸਕਦੀ ਆ ਵੀ ਇਹ ਕੰਟਰੀ ਦੇ ਵਿੱਚ ਇਹ ਪੋਸਿਬਿਲਟੀਜ਼ ਨੇ ਉੱਥੇ ਇਹ ਸਿਸਟਮ ਆ ਤੁਹਾਨੂੰ ਉੱਥੇ ਜਾ ਕੇ ਇਹ ਪ੍ਰੋਬਲਮ ਜਿਸ ਕਰਨੀਆਂ ਪੈਣਗੀਆਂ ਜਾਂ ਕੀ ਸਭ ਕੁਝ ਉਹ ਚੀਜ਼ ਇੱਕ ਜੁੜ ਹੋਰ ਮੇਰਾ ਛੋਟਾ ਜਿਹਾ ਮੇਰੇ ਦੇ ਅੱਤੇ ਸਵਾਲ ਆਇਆ ਵੀ ਜਿਵੇਂ ਅੱਜਕੱਲ ਇੱਕ ਦੌੜ ਜੀ ਲੱਗੀ ਹੋਈ ਸੀ ਥੋੜਾ ਟਾਈਮ ਪਹਿਲਾਂ ਬਹੁਤ ਜ਼ਿਆਦਾ ਸੀ ਹੁਣ ਸ਼ਾਇਦ ਥੋੜੀ ਬੋਧੀ ਕਿਤੇ ਨਾ ਕਿਤੇ ਉਹਨੂੰ ਥੱਲ ਪਈ ਵੀ ਹੈ ਨਾ ਵੀ ਲੋਕ ਬਹੁਤ ਛੋਟੀ ਐਚਪ ਲੋਕ ਬੱਚੇ ਰੋਪੇ ਜਦ ਲੱਗੇ ਜੇ ਪ੍ਰਸ਼ਤੁ ਕਰਵਾਈ ਤੇ ਪਤਾ ਹੈ ਨਹੀਂ ਸਿਰਫ ਪ੍ਰਸ਼ਤੁ ਕਰਵਾਈ ਤੇ ਲਾਉਂਦੇ ਇਹ ਗੱਲ ਕਰਾਉਂਦੇ ਤਾਂ ਟੇਮ ਤਾਰੋਕ ਕਿੰਨੀ ਕੇਸ ਤੋਂ ਬਾਅਦ ਬਾਹਰ ਦੇਣਾ ਸਹੀ ਹੈ ਤੇ ਕਿਹੜੀ ਸਟੱਡੀ ਹੋਣੀ ਬੰਦੇ ਕੋਲ ਜੀ ਪੂਰੀ ਹੈ ਦੇਖੋ ਮੈਨੂੰ ਹੁਣ ਇੱਥੇ ਥੋੜੇ ਦਿਨ ਪਹਿਲਾਂ ਮੈਂ ਕੋਲ 6-7 ਲੋਕਾਂ ਦੇ ਇਹ ਜਿਹੇ ਕਾਲਸ ਆਏ ਨੇ ਜਿਹੜੇ ਕੀ ਕਹਿੰਦੇ ਜੀ ਅਸੀਂ ਪਲੱਸ 2 ਤੋਂ ਬਾਅਦ ਕੁੜੀ ਨੂੰ ਕੈਨੇਡਾ ਭੇਜਤਾ ਜਾਂ ਬੱਚੇ ਨੂੰ ਕੈਨੇਡਾ ਭੇਜਤਾ ਤਾਂ ਆਹ 1 ਸਾਲ ਦੀ ਸਟੱਡੀ ਤੇ ਭੇਜਿਆ ਸੀ ਜੀ 1 ਸਾਲ ਦੀ ਸਟੱਡੀ ਤੋਂ ਬਾਅਦ ਇਹ ਸਟੱਡੀ ਦੇ ਅਗੇ ਵਰਕ ਪਰਮਿਟ ਹੈ ਹੀ ਨਹੀਂ ਸੀ ਸਾਡਾ ਬੱਚਾ ਵਾਪਸ ਮੁੜ ਆਇਆ ਹੁਣ ਅਸੀਂ ਕਿੱਥੋਂ ਦਾ ਕਰੀਏ ਅੱਛਾ ਉਹਨਾਂ ਨੇ ਸਿਰਫ ਕਾਲੀ ਕੀਤੀ ਪੈਸੇ ਮੰਗ ਧੜਕੇ ਜਾਂ ਮੰਗ ਫੜਕੇ ਜਾਂ ਕੁਝ ਵੀ ਕਰਕੇ ਜ਼ਮੀਨ ਵੇਚ ਕੇ ਬੱਚੇ ਨੂੰ ਬਾਹਰ ਭੇਜਤਾ ਇੱਕ ਸਾਲ ਬੱਚੇ ਨੇ ਸਟੱਡੀ ਕੀਤੀ ਸਾਰੇ ਪੈਸੇ ਵੇਸਟ ਹੋ ਗਏ ਉਹ ਵਾਪਸ ਆ ਗਿਆ ਵਾਪਸ ਆਪੇ ਠੀਕ ਹੈ ਜੀ ਹੁਣ ਇਹ ਕੀ ਹੈ ਕਿ ਬੱਚੇ ਨੂੰ ਅੱਗੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਹੁਣ ਅਸੀਂ ਅੱਗੇ ਕੀ ਕਰੀਏ ਜੋ ਦੇਖੀਏ ਡਿਪਲੋਮਾ ਡਿਗਰੀ ਕੀ ਕੀਤਾ ਜੀ ਕੀਤਾ ਆਰਟ ਕੀਤੀ ਹੈ ਕੁਛ ਆਰਟਸ ਡਿਪਲੋਮਾ ਸੀ ਜਿਹਦਾ ਕੋਈ ਅੱਗੇ ਫਿਊਚਰ ਹੀ ਨਹੀਂ ਨਾ ਇੰਡੀਆ ਜਾ ਨਾ ਉੱਥੇ ਆ ਬੱਚੇ ਨੂੰ ਹਮੇਸ਼ਾ ਉਹ ਸਟੱਡੀ ਦੋ ਜਿਹਦਾ ਕੋਈ ਸਕਿਲਡ ਵੀਜ਼ਾ ਹੋਵੇ ਜਿਹਦਾ ਕੋਈ ਸਕਿਲਡ ਓਕਿਊਪੇਸ਼ਨ ਜਾਵੇ ਫੋਰ ਏਗਜ਼ਾਮਪਲ ਕੋਈ ਕਾਰਪੈਂਟਰ ਚ ਚਲੇ ਗਿਆ ਫੋਰ ਏਗਜ਼ਾਮਪਲ ਕੋਈ ਬ੍ਰਿਕ ਲੇਅਰ ਚ ਚਲੇ ਗਿਆ ਠੀਕ ਹੈ ਜੀ ਕੋਈ ਪਲੰਬਰਿੰਗ ਕਰਨ ਚੱਲ ਗਿਆ ਇੱਥੇ ਵੀ ਇੰਡੀਆ ਦੇ ਵਿੱਚ ਵੀ ਬਾਹਰ ਵੀ ਬੱਚਿਆਂ ਨੂੰ ਹਮੇਸ਼ਾ ਸਕਿਲਡ ਓਕੂਪੇਸ਼ਨਸ ਖਾਓ ਤਾਂ ਕਿ ਬੱਚਿਆਂ ਦੇ ਹੱਥ ਵਿੱਚ ਕੋਈ ਆਪਦਾ ਗੋੜ ਹੋਵੇ ਕੱਲ ਨੂੰ ਉਹ ਭੁੱਖੇ ਨਾ ਮਰਨ ਉਹ ਕਿਸੇ ਵੀ ਕੰਟਰੀ ਚ ਚਾਹੇ ਇੰਡੀਆ ਦੇ ਵਿੱਚ ਚਾਹੇ ਬਾਹਰ ਜਾ ਕੇ ਆਪਣਾ ਸਰਵਾਈਵ ਕਰ ਸਕਣ ਬਿਲਕੁਲ ਤੁਹਾਡੀ ਗੱਲ ਬਹੁਤ ਸਿਆਣੀ ਗੱਲ ਤੁਸੀਂ ਸਹੀ ਗੱਲ ਕੀਤੀ ਮਤਲਬ ਵੀ ਬੰਦੇ ਕੋਲੇ ਸਟੱਡੀ ਦੇ ਨਾਲ ਨਾਲ ਕੋਈ ਨਾ ਕੋਈ ਹੱਥ ਦਾ ਹਨਰ ਵੀ ਹਾਂਜੀ ਵੀ ਹੋਣਾ ਚਾਹੀਦਾ ਤਾਂ ਕਿ ਜੇ ਬੱਚਾ ਸਟੱਡੀ ਵੀ ਕਿਸ ਤਰ੍ਹਾਂ ਕਿਤੇ ਕੋਈ ਦਿੱਕਤ ਆਉਂਦੀ ਹੈ ਤਾਂ ਬੱਚਾ ਆਪਣਾ ਖਰਚੇ ਬੜੇ ਟੁਕੜ ਟੁਕੜ ਹਾਂਜੀ ਪੂਰਾ ਕਰ ਸਕੀਏ ਜਿੰਨੇ ਦੇਸ਼ਾਂ ਕੋਈ ਘਮੀ ਹੋ ਕੀ ਉੱਥੇ ਤੁਸੀਂ ਉੱਥੋਂ ਦੇ ਬਕਾਇਦਾ ਜਿਹੜੇ ਇਮੀਗ੍ਰੇਸ਼ਨ ਵਾਲੇ ਬੰਦੇ ਹੁੰਦੇ ਨੇ ਉਹਨਾਂ ਨੂੰ ਮਿਲ ਕੇ ਆਏ ਉਹਦੇ ਜਾ ਕੇ ਉਹਨਾਂ ਨੇ ਗੱਲਬਾਤ ਵੀ ਕੀਤੀ ਤੁਸੀਂ ਹਾਂਜੀ ਅਸੀਂ ਮੋਸਟਲੀ ਹਰ ਇੱਕ ਕੰਟਰੀ ਦੇ ਵਿੱਚ ਦੋ ਤੋਂ ਤਿੰਨ ਜਣਿਆਂ ਨੂੰ ਮਿਲ ਕੇ ਆਏ ਆ ਕਈ ਵਾਰੀ ਇਹ ਹੁੰਦਾ ਕਿ ਅਸੀਂ ਆਪਾਂ ਇੱਕ ਬੰਦੇ ਨਾਲ ਜਾ ਕੇ ਮਿਲਦੇ ਆ ਤਾਂ ਆਪਾਂ ਨੂੰ ਪ੍ਰੋਪਰ ਗਾਈਡੈਂਸ ਮਿਲਦੀ ਨਹੀਂ ਕਿ ਇਹੇ ਕੰਟਰੀ ਦੇ ਵਿੱਚ ਕੀ ਰੂਲਸ ਚੱਲ ਰਹੇ ਨੇ ਕੀ ਮੈਂ ਉਹਨਾਂ ਨਾਲ ਬੈਠ ਕੇ ਪ੍ਰੋਪਰ ਮੀਟਿੰਗਸ ਕੀਤੀਆਂ ਨੇ ਸਾਰੇ ਗੰਡੇ ਤਿੰਨ ਦਿਨ ਚਾਰ-ਚਾਰ ਜਣਿਆਂ ਨਾਲ ਬੈਠ ਕੇ ਮੀਟਿੰਗਸ ਕੀਤੀਆਂ ਉਹਨਾਂ ਦਾ ਸਿਸਟਮ ਉੱਥੋਂ ਦਾ ਸਮਝਿਆ ਕਿ ਇਹ ਕੰਟਰੀ ਦਾ ਕੀ ਸਿਸਟਮ ਆ ਇਹ ਕੰਟਰੀ ਕਿੱਦਾਂ ਦੇ ਮਤਲਬ ਕਿ ਵੀਜ਼ੇ ਪ੍ਰੈਫਰ ਕਰਦੀ ਆ ਇੱਥੇ ਕੀ ਸਿਸਟਮ ਚੱਲ ਰਿਹਾ ਸਾਰਾ ਕੁਝ ਸਟੱਡੀ ਕਰਕੇ ਆਉਂਦਾ ਹੁਣ ਤੁਸੀਂ ਕਿ ਕਿਸ ਕਿਸ ਦੇਸ਼ ਲਈ ਕੰਮ ਕਰ ਰਹੇ ਹੋ ਤੁਸੀਂ ਤੁਹਾਡੇ ਕੋਲ ਬੰਦਾ ਆ ਵੀ ਤਾਂ ਕਿਸ ਕਿਸ ਪਰਪਸ ਲਈ ਆ ਸਕਦਾ ਮਤਲਬ ਕਿਹੜੇ ਕਿਹੜੇ ਦੇਸ਼ ਲਈ ਆਪਣੇ ਕੋ ਮੈਜੋਰਟੀ ਕੰਟਰੀਜ਼ ਹੈਗੀਆਂ ਨੇ ਜਿਵੇਂ ਕਿ ਲਾ ਲਓ ਤੁਸੀਂ ਆਸਟ੍ਰੇਲੀਆ ਨਿਊਜ਼ੀਲੈਂਡ ਕੋਈ ਵੀ ਯੂਰਪ ਕੰਟਰੀ ਠੀਕ ਹੈ ਦੁਬਈ ਹੋ ਗਿਆ ਕਤਰ ਬਹਿਰਨ ਜਾ ਫਿਰ ਕੈਨੇਡਾ ਅਮਰੀਕਾ ਉਧਰ ਚਲੇ ਜਾਓ ਤੁਸੀਂ ਇੰਗਲੈਂਡ ਕੋਈ ਵੀ ਕੰਟਰੀ ਲਈ ਆ ਜੇ ਤਾਂ ਆਪਾਂ ਉਹਨੂੰ ਗਾਈਡੈਂਸ ਪ੍ਰੋਪਰ ਦਵਾਵਾਂਗੇ ਸਹੀ ਵੇਨਾ ਦਵਾਵਾਂਗੇ ਕਿ ਤੁਹਾਡੇ ਲਈ ਕੀ ਬੈਟਰ ਆ ਫਿਚਰਲੀ ਠੀਕ ਹੈ ਤੁਹਾਡੇ ਬਜਟ ਤੇ ਕੀ ਆ ਸਭ ਕੁਝ ਨਿਗਾਹ ਵਿੱਚ ਰੱਖ ਕੇ ਆਪਾਂ ਉਹਨਾਂ ਨੂੰ ਗਾਈਡੈਂਸ ਦਵਾਵਾਂਗੇ ਜਿਵੇਂ ਤੁਸੀਂ ਜੋ ਤੋ ਉਧਰ ਰਹੇ ਹੋ ਨਾ ਗਏ ਆਪਣਾ ਕੰਮ ਕਾ ਕੀਤਾ ਆਪਣੇ ਆਪ ਨੂੰ ਸਾਬਤ ਕੀਤਾ ਉਧਰ ਬਾਕਾਇਦਾ ਸਟੱਡੀ ਕੀਤੀ ਸਿੱਖਿਆ ਇੱਥੇ ਆ ਕੇ ਵੀ ਕੰਮ ਸਟਾਰਟ ਕੀਤਾ ਹੈ ਨਾ ਸੋਣਾ ਕੰਮ ਕਰ ਰਹੇ ਹਾਂ ਤਦੋਂ ਤੁਹਾਡੇ ਦਮਕ ਵੀ ਲੋਕਾਂ ਨੂੰ ਬਾਹਰ ਜਾ ਕੇ ਉਧਰ ਦੇ ਹੀ ਹੋ ਕੇ ਰਹਿਣ ਚਾਹੀਦਾ ਕਿ ਕੋਸ਼ਿਸ਼ ਕਰਦੇ ਲੋਕਾਂ ਨੂੰ ਵਾਪਸ ਭੜੰਦੀ ਹੋਣਾ ਚਾਹੀਦਾ ਲੋਕਾਂ ਮੇਰੇ ਸਾਹਮਣਾਂ ਲੋਕਾਂ ਨੂੰ ਵਾਪਸ ਵੀ ਆਪਣੇ ਦੇਸ਼ ਚ ਪਰਤਣਾ ਚਾਹੀਦਾ ਇਹ ਬਹੁਤ ਜ਼ਰੂਰੀ ਆ ਕਿਉਂਕਿ ਹੁਣ ਮੈਂ ਬਹੁਤ ਲੋਕੀ ਇਦਾਂ ਦੇ ਦੇਖੇ ਨੇ ਜਿਹੜੇ ਕੀ ਕਹਿੰਦੇ ਨੇ ਕਿ ਉਹ ਅਸੀਂ ਤਾਂ ਇੰਗਲਿਸ਼ 'ਚ ਬਹੁਤ ਪ੍ਰੋਬਲਮ ਫੇਸ ਕੀਤੀ ਆ ਅਸੀਂ ਆਪਣੇ ਬੱਚਿਆਂ ਨੂੰ ਜੰਮਦਿਆਂ ਤੋਂ ਇੰਗਲਿਸ਼ ਹੌਣ ਲੱਗ ਜਾਂਦੇ ਨੇ ਇੰਗਲਿਸ਼ ਖਾਈ ਜਾਂਦੇ ਆ ਬੱਚਿਆਂ ਨੂੰ ਜਦੋਂ 6-7 ਸਾਲ ਦਾ ਬੱਚਾ ਹੋ ਜਾਂਦਾ ਉਹਨਾਂ ਨੂੰ ਫੀਲ ਹੁੰਦਾ ਕਿ ਇਹ ਤਾਂ ਸਗੋਂ ਦੇ ਦਾਦਾ-ਦਾਦੀ ਨਾਨਾ-ਨਾਨੀ ਨਾਲ ਗੱਲ ਹੀ ਨਹੀਂ ਕਰ ਪਾ ਰਿਆ ਕਿਉਂਕਿ ਉਹ ਫਿਰ ਉਹ ਕੀ ਹੁੰਦਾ ਕਿ ਉਹ ਬੱਚੇ ਇੰਡੀਆ ਕੇ ਵੀ ਖੁਸ਼ ਨਹੀਂ ਹੁੰਦੇ ਕਿਉਂਕਿ ਕਮਿਊਨੀਕੇਟ ਨਹੀਂ ਕਰ ਪਾਉਂਦੇ ਇਧਰ ਆ ਕੇ ਕਿਸੇ ਨਾਲ ਕਿਉਂਕਿ ਉਹਨਾਂ ਦੀ ਲੈਂਗੁਏਜ ਉਧਰ ਲਈ ਸਾਰਾ ਕੁਝ ਨਹੀਂ ਫਿਰ ਉਹੋ ਜੀ ਪੇਰੈਂਟਸ ਉੱਥੇ ਹੀ ਸਟਕ ਹੋ ਜਾਂਦੇ ਆ ਤੇ ਉਹ ਆਪਣੇ ਨਾਲ ਬੱਚਿਆਂ ਨੂੰ ਵਾਪਸ ਲੈ ਕੇ ਆ ਸਕਦੇ ਨਹੀਂ ਤੇ ਨਾ ਕੁਝ ਆਪਣਾ ਫਿਊਚਰ ਇੰਡੀਆ ਦੇ ਵਿੱਚ ਸੋਚ ਸਕਦੇ ਆ ਉੱਥੇ ਹੀ ਰਹਿ ਜਾਂਦੇ ਨੇ ਕਿਉਂਕਿ ਜੇ ਦੇਖਿਆ ਜਾਵੇ ਬਾਹਲੇ ਕੰਟਰੀਆਂ 'ਚ ਬੁਢਾਪਾ ਮੇਰੇ ਹਿਸਾਬ ਨਾਲ ਸਹੀ ਨਹੀਂ ਹੈਗਾ ਕਿਉਂਕਿ ਉੱਥੇ ਇੱਕ ਤੁਸੀਂ ਜਿੰਨੇ ਮਰਜ਼ੀ ਤੁਹਾਡੇ ਬੱਚੇ ਲਾਇਕ ਆ ਜੋ ਮਰਜ਼ੀ ਨੇ ਉਹਦੇ ਲਈ ਕੰਟਰੀਆਂ 'ਚ ਇਹ ਹੀ ਸੋਚਿਆ ਜਾਂਦਾ ਕਿ ਜੇ ਤੁਸੀਂ ਆਪਣੇ ਪੇਰੈਂਟਸ ਨੂੰ ਪਿਆਰ ਕਰਦੇ ਆ ਤਾਂ ਪੇਰੈਂਟਸ ਨੂੰ 올ਡੇਜ ਹੋਮ 'ਚ ਭੇ ਜੇ ਤੁਸੀਂ ਆਪਣੇ ਪੇਰੈਂਟਸ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਟੇਕ ਕੇਅਰ ਨਹੀਂ ਕਰ ਪਾ ਰਹੇ ਆ ਉਹਦੇ ਪੇਰੈਂਟਸ ਦੀ ਇਹ ਨਹੀਂ ਹੈਗਾ ਵੀ ਉਧਰਲੇ ਗੋਰੇ ਕਹਿੰਦੇ ਆ ਕਿ ਹਾਂਜੀ ਜੀ ਅਸੀਂ ਮਾਪਿਆਂ ਨੂੰ ਸੰਭਾਲਣਾ ਨਹੀਂ ਇਹ ਗੱਲ ਨਹੀਂ ਹੈਗੀ ਆਪਣੇ ਇੱਧਰ ਜ਼ਿਆਦਾਰੇ ਕਹਿੰਦੇ ਆ ਕਿ ਉਧਰ ਗੋਰੇ ਆ ਦੇ ਮਾਪੇ ਨੂੰ ਸੰਭਾਲ ਦੇਣੇ ਇਹ ਗੱਲ ਨਹੀਂ ਹੁੰਦੀ ਉਹ ਇਹ ਉੱਧਰਲੀ ਹੋ ਰਹੀ ਗੱਲ ਕਹਿੰਦੇ ਆ ਕਿ ਇੰਡੀਅਨਸ ਨੇ ਜਿਹੜੇ ਉਹ ਪੈਸੇ ਬਚਾਉਣਾਂ ਦੀ ਖਾਤਰ ਉਹਦੇ ਮਾਪਿਆਂ ਨੂੰ 올ਡ ਏਜ ਹੋਮ ਨਹੀਂ ਭੇਜਦੇ ਨਾਲ ਰੱਖੀ ਜਾਂਦੇ ਪੈਸੇ ਬਚ ਲੈਣਗੇ 올ਡ ਏਜ ਹੋਮ ਨਹੀਂ ਭੇਜ ਰਹੇ ਆ ਤੇ ਮਾਪਿਆਂ ਦੇ ਟੇਕ ਕੇਅਰ ਪ੍ਰੋਪਰ ਨਹੀਂ ਕਰ ਰਹੇ ਤੁਹਾਨੂੰ ਲੱਗਦਾ ਵੀ 올ਡ ਏਜ ਹੋਮ ਚ ਟੇਕ ਕੇਅਰ ਜ਼ਿਆਦਾ ਹੁੰਦੀ ਹੈ ਕਰਦਾ ਹਾਂਜੀ ਉਹ ਉਹ ਤਾਂ ਕਰਕੇ ਉੱਥੇ ਉਹ ਫੋਕਸ ਕਰਦੇ ਆ ਬਟ ਐਜ਼ ਜਿਵੇਂ ਆਪਣਾ ਹੁਣ ਹੁਣ ਤੱਕ ਦਾ ਆਪਾਂ ਸਾਰੀ ਆਪਣੀ ਜ਼ਿੰਦਗੀ ਗੱਟੀ ਆ ਤੇ ਆਪਾਂ ਇੱਕ ਕਮਰੇ ਵਿੱਚ ਨਹੀਂ ਰਹਿ ਸਕਦੇ ਇੱਕ ਘਰ ਬੰਦ ਘਰ ਚ ਆਪਾਂ ਨਹੀਂ ਰਹਿ ਸਕਦੇ ਆਪਾਂ ਨੂੰ ਬਾਹਰ ਖੁੱਲੀ ਹਵਾ ਚ ਜਾਈ ਦੀ ਆ ਹੋਲਡੇਜ ਹਮਕੀ ਹੁੰਦੇ ਨੇ ਕਿ ਇੱਕ ਘਰ ਹੁੰਦੇ ਨੇ ਬਹੁਤ ਵਧੀਆ ਫਾਈਵ ਸਟਾਰ ਫੈਸਿਲਿਟੀਆਂ ਹੁੰਦੀਆਂ ਨੇ ਸਾਰਾ ਕੁਝ ਹੁੰਦਾ ਬਟ ਸਟਿਲ ਇੱਕ ক্লোਜ਼ ਹੁੰਦਾ ਉਹ ਠੀਕ ਹੈ ਇੱਕ ক্লোਜ਼ ਦਾ ਤੁਸੀਂ ਬਾਹਰ ਆਪਣੀ ਮਰਜ਼ੀ ਨਾਲ ਘੁੰਮਣ ਫਿਰਨ ਨਹੀਂ ਜਾ ਸਕਦੇ ਉੱਥੇ ਜੋ ਤਾਂ ਬਸ ਥੋੜਾ ਸਮਾਂ ਹੀ ਲਵਾਂਗੇ ਆਪਾਂ ਹੋਰ ਬਹੁਤ ਛੋਟੀ ਗੱਲ ਉਹ ਤੁਸੀਂ ਤੁਸੀਂ ਬਹੁਤ ਛੋਟੀ ਦੇਖ ਕੇ ਨਾਲ ਗਾਇਡ ਕੀਤਾ ਤੁਸੀਂ ਇੱਥੇ ਕਿਸ ਨਾਮ ਤੋਂ ਕੰਮ ਕਰ ਰਹੇ ਹੋ ਤੁਸੀਂ ਆਪਣਾ ਪ੍ਰੋਪਰ ਕਡਰੈਸ ਬੋਲੋ ਕਿ ਲੋਕਾਂ ਦਾ ਕਿੱਥੇ ਜਾਊਗੀ ਲੋਕ ਪੁੱਛਣਗੇ ਹੋ ਸਕਦਾ ਲੋਕ ਆਪਣਾ ਅਪਰੋਚ ਵੀ ਕਰਨ ਹਾਂਜੀ ਅਪਾ ਇਥੇ ਗਾ ਕੈਂਗਰੂਜ਼ ਮਾਈਗ੍ਰੇਸ਼ਨ ਤੋਂ ਇਹ ਬਨਾਲਾ ਮਹਿਲਕਲਾ ਰੋਡ ਤੇ ਆ ਇਹ ਮਹਿਲਕਲਾ ਸੋਰੀ ਬਨਾਲਾ ਰਾਇਕੋਡ ਰੋਡ ਤੇ ਆ ਮਹਿਲਕਲਾ ਪਿੰਡ ਆ ਵਿਚਕਾਰ ਕਿਉਂਕਿ ਸਾਡਾ ਆਪਣਾ ਪਿੰਡ ਆ ਤਾਂ ਕਰਕੇ ਅਸੀਂ ਇੱਥੇ ਖੋਲਿਆ ਕੈਂਗਰੂਜ਼ ਮਾਈਗ੍ਰੇਸ਼ਨ ਆਪਾਂ ਤਾਂ ਰੱਖਿਆ ਐਸ ਜਿਵੇਂ ਕਿ ਮੈਂ ਆਸਟ੍ਰੇਲੀਅਨ ਸਿਟੀਜ਼ ਆ ਨਾ ਤਾਂ ਕਰਕੇ ਕਿ ਕੈਂਗਰੂਜ਼ ਆਸਟ੍ਰੇਲੀਆ ਦਾ ਇੱਕ ਰਾਸ਼ਟਰੀ ਜਾਨਵਰ ਆ ਤਾਂ ਕਰਕੇ ਅਸੀਂ ਉਹਦੋਂ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਕਿ ਹਾਂਜੀ ਵੀ ਕੈਂਗਰੂਜ਼ ਮਾਈਗ੍ਰੇਸ਼ਨ ਜੀ ਜੀ ਥੈਂਕ ਯੂ ਬਹੁਤ ਬਹੁਤ ਮਿਹਰਬਾਨੀ ਬਹੁਤ ਚੰਗਾ ਗੱਲ ਕਰਕੇ ਮੈਨੂੰ ਲੱਗਦਾ ਵੀ ਆਪਣੀ ਇਸ ਗੱਲਬਾਤ ਬਾਅਦ ਸ਼ਾਇਦ ਬਹੁਤ ਲੋਕ ਹੋਣਗੇ ਜਿਹੜੇ ਸਹੀ ਤਰੀਕੇ ਨਾਲ ਬਾਹਰ ਜਾਣ ਦੀ ਕੋਸ਼ਿਸ਼ ਕਰਨਗੇ ਉਹਨਾਂ ਨੂੰ ਸਹੀ ਗਾਈਡੈਂਸ ਵੀ ਮਿਲੂਗੀ ਥੈਂਕ ਯੂ ਬਹੁਤ ਮਿਹਰਬਾਨੀ